ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਜਿਹੜਾ ਹੈ ਹੱਲ ਕਰਾਂਗੇ 8th class ਦੀ ਜਿਹੜੀ ਇੰਗਲਿਸ਼ ਦੀ ਵਰਕਸ਼ੀਟ ਨੰਬਰ 5। ਇਹ ਬੱਚਿਓ ਉਹ ਮਟੀਰੀਅਲ ਹੈ ਜਿਹੜਾ ਤੁਹਾਨੂੰ LEP ਦੇ ਅਗੇਂਸਟ ਡਿਪਾਰਟਮੈਂਟ ਦੁਆਰਾ ਭੇਜਿਆ ਗਿਆ, ਠੀਕ ਹੈ। ਤੇ ਜੋ ਤੁਹਾਡੇ ਪਹਿਲੇ ਪੇਪਰ ਨੇ, ਜੋ ਪ੍ਰੀ ਬੋਰਡ ਦੇ ਹੋਏ ਨੇ, ਉਹ ਬਹੁਤ ਸਾਰਾ ਮਟੀਰੀਅਲ ਸੀ ਜਿਹੜਾ ਉਹ ਪੇਪਰ ਦਾ ਕੰਟੈਂਟ ਹੈ ਜਿਹੜਾ ਤੁਹਾਨੂੰ ਇਹਨਾਂ ਸ਼ੀਟਾਂ ਦੇ ਵਿੱਚੋਂ ਹੀ ਆਇਆ ਸੀਗਾ। ਕਈ ਸਕੂਲਾਂ ਦੇ ਵਿੱਚ ਤਾਂ ਇਹ ਸ਼ੀਟਸ ਨੇ ਜਿਹੜੀਆਂ ਅਧਿਆਪਕਾਂ ਦੁਆਰਾ ਵਿਦਿਆਰਥੀਆਂ ਨੂੰ ਫੋਟੋ ਸਟੇਟ ਕਰਵਾ ਕੇ ਵੀ ਦਿੱਤੀਆਂ ਗਈਆਂ ਨੇ, ਤੇ ਉਮੀਦ ਕਰਦਾ ਹਾਂ ਤੁਹਾਨੂੰ ਵੀ ਮਿਲੀਆਂ ਹੋਣਗੀਆਂ। ਅਗਰ ਨਹੀਂ ਮਿਲੀਆਂ ਤਾਂ ਵੀ ਤੁਸੀਂ ਇਸ ਸ਼ੀਟ ਨੂੰ, ਇਸ ਵੀਡੀਓ ਨੂੰ ਦੇਖ ਕੇ ਜਿਹੜਾ ਇਹ ਸਾਰਾ ਮਟੀਰੀਅਲ ਹੈ ਇਹਨੂੰ ਆਪਣੀ ਕਾਪੀ ਦੇ ਉੱਤੇ ਲਿਖ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਸਾਰਾ ਪੇਪਰ ਹੈ ਜਿਹੜਾ ਇਹਨਾਂ ਸ਼ੀਟਸ ਦੇ ਵਿੱਚੋਂ ਹੀ ਆਵੇਗਾ। ਅੱਜ ਆਪਾਂ ਇੱਕ ਕਰਾਂਗੇ ਪੈਰਾ ਕੰਪਰੀਹੈਂਸ਼ਨ ਦਾ, ਜੋ ਡਾਇਲੌਗ ਦਾ ਹੈਗਾ ਆ, ਜਿਹੜਾ ਤੁਹਾਨੂੰ ਥਰਡ ਪੈਰਾਗ੍ਰਾਫ ਆਉਂਦਾ ਹੈਗਾ ਤੁਹਾਡੇ ਫਰਸਟ ਪਾਰਟ ਦੇ ਵਿੱਚ ਪੇਪਰ ਦੇ। ਉਸ ਤੋਂ ਇਲਾਵਾ ਆਪਾਂ 2 ਤੇ 3 ਜਿਹੜੀਆਂ ਨੇ ਉਹ ਤੁਹਾਡੀਆਂ ਗ੍ਰਾਮਰ ਐਕਸਰਸਾਈਜ਼ਸ ਕਰਾਂਗੇ do as directed ਦੀਆਂ, ਜਿਹੜੀਆਂ ਕਿ ਤੁਹਾਨੂੰ ਕੁਐਸਚਨ ਨੰਬਰ 11 ਆਉਂਦਾ ਹੈ ਤੁਹਾਡੇ ਪੇਪਰ ਦੇ ਵਿੱਚ, ਠੀਕ ਹੈ। ਆਪਾਂ ਹੁਣ ਇਹਨੂੰ ਹੱਲ ਕਰਨਾ ਸ਼ੁਰੂ ਕਰਦੇ ਹਾਂ। ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਊਗਾ, ਜੇ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਜੋ ਹਰ ਵੀਡੀਓ ਨਵੀਂ ਪੈਂਦੀ ਹੈ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਕੰਪਰੀਹੈਂਸ਼ਨ ਪੈਰੇ ਜਦੋਂ ਹੱਲ ਕਰਨੇ ਦੱਸੇ ਸੀ ਤਾਂ ਉਹਦੇ ਵਿੱਚ ਕਿਹਾ ਸੀਗਾ ਕਿ ਆਲਵੇਜ਼ do one thing, ਕਿ ਸਭ ਤੋਂ ਪਹਿਲਾਂ ਜੋ ਤੁਹਾਨੂੰ ਪੈਰੇ ਦੇ ਕੰਟੈਂਟ ਦਿੱਤਾ ਹੁੰਦਾ ਉਹਨੂੰ ਸਵਾਰ ਕੇ ਪੜ੍ਹ ਲਓ ਜ਼ਰੂਰ, ਤਾਂ ਕਿ ਤੁਹਾਨੂੰ ਓਵਰਆਲ ਆਈਡੀਆ ਮਿਲ ਜਾਵੇ। ਹੁਣ ਡਾਇਲੋਗ ਦੇ ਵਿੱਚ ਸਾਡੇ ਕੋਲ ਆਮ ਤੌਰ ਤੇ ਦੋ ਹੀ ਬੰਦੇ ਹੁੰਦੇ ਨੇ, ਠੀਕ ਹੈ, ਗੱਲ ਕਰਨ ਵਾਲੇ। ਡਾਇਲੋਗ ਇਹਨੂੰ ਹੀ ਕਿਹਾ ਜਾਂਦਾ ਹੈ, ਠੀਕ ਹੈ, ਜਿਹਦੇ ਵਿੱਚ ਦੋ ਬੰਦੇ ਗੱਲ ਕਰਦੇ ਹੋਣ। ਤਾਂ ਇਹਦੇ ਵਿੱਚ ਜਦੋਂ ਦੋ ਬੰਦੇ ਗੱਲ ਕਰ ਰਹੇ ਨੇ ਤਾਂ ਉਹਨਾਂ ਦੀ ਗੱਲਬਾਤ ਹੈ ਜਿਹੜੀ ਉਹਦੇ ਵਿੱਚੋਂ ਕੀ ਵਰਡ ਹੈ ਜਿਹੜਾ ਉਹਨਾਂ ਨੂੰ ਆਪਾਂ ਅੰਡਰਲਾਈਨ ਕਰ ਲਈਦਾ ਹੁੰਦਾ ਤਾਂ ਕਿ ਤੁਹਾਨੂੰ ਪਤਾ ਚੱਲ ਜਾਵੇ। ਨਿਧੀ ਹੈ, ਕਿਹਦੇ ਨਾਲ ਗੱਲ ਕਰ ਰਹੀ ਹੈ? ਆਪਣੇ ਡੈਡ ਨਾਲ। ਤੇ ਉਹ ਕਹਿ ਰਹੀ ਹੈ ਆਮ ਇਨ ਟਰਬਲ। ਕੀ ਹੈਗਾ? ਉਹਨੇ lost his keys and money, ਉਹਨੇ ਆਪਣੀਆਂ ਚਾਬੀਆਂ ਤੇ ਪੈਸੇ ਜਿਹੜੇ ਗਵਾ ਦਿੱਤੇ ਤੇ don't know what to do. ਹੁਣ ਉਹ ਕਹਿੰਦੀ ਮੈਨੂੰ ਨਹੀਂ ਪਤਾ ਮੈਂ ਕੀ ਕਰਾਂ। ਫਾਦਰ ਉਹਨੂੰ ਕੀ ਕਹਿੰਦਾ? Oh, have you called the police? ਕਹਿੰਦਾ ਤੂੰ ਪੁਲਿਸ ਨੂੰ ਬੁਲਾਇਆ? ਨਿਧੀ, ਨੋ I haven't, ਠੀਕ ਹੈ। I don't know how to call them. ਕਹਿੰਦੀ ਮੈਨੂੰ ਨਹੀਂ ਪਤਾ ਪੁਲਿਸ ਨੂੰ ਕਿੱਦਾਂ ਬੁਲਾਈਦਾ। Father, you ask the restaurant manager to call them, ਠੀਕ। ਨਿਧੀ ਕਹਿੰਦੀ okay, I will do that. But ਉਹਨੂੰ ਕੀ ਹੈਗਾ? ਕਹਿੰਦੀ I am worried, ਮੈਨੂੰ ਚਿੰਤਾ ਹੈ, people in the restaurant won't believe me. ਕਹਿੰਦੀ ਮੇਰਾ ਜਿਹੜਾ ਉਹ ਯਕੀਨ ਨਹੀਂ ਕਰਨਗੇ, ਠੀਕ ਹੈ। Could you come over to help me? ਤੁਸੀਂ ਆ ਸਕਦੇ ਹੋ? ਫਾਦਰ ਨੂੰ ਕਹਿੰਦੀ ਆ ਉਹ। ਫਾਦਰ, I am sorry, ਕਹਿੰਦਾ ਨਹੀਂ ਆ ਸਕਦਾ। I am quite busy in the office, ਮੈਨੂੰ ਆਫਿਸ ਦੇ ਵਿੱਚ ਕੰਮ ਹੈਗਾ। I have my presentation in about 10 minutes. ਮੇਰੀ ਜਿਹੜੀ ਹੈ ਇੱਕ ਪ੍ਰੈਜੈਂਟੇਸ਼ਨ ਹੈ 10 ਮਿੰਟਾਂ ਦੇ ਵਿੱਚ। I will call your mother. ਕਹਿੰਦਾ ਮੈਂ ਤੇਰੀ ਮਾਂ ਨੂੰ ਜਿਹੜਾ ਹੈ ਉਹ ਕਾਲ ਕਰਕੇ ਕਹਿਣਾ ਆ, ਉਹ ਆਊਗੀ ਤੇਰੇ ਕੋਲ। Okay Dad, I will wait for her. ਠੀਕ ਹੈ, wait for 10 minutes. Take care, ਖਿਆਲ ਰੱਖੀਂ। Thank you, Dad. ਹੁਣ ਇਹ ਗੱਲਬਾਤ ਹੋ ਗਈ ਸਾਡੀ, ਮੇਨ ਵਰਡ ਅਸੀਂ ਅੰਡਰਲਾਈਨ ਕਰ ਲਏ। ਹੁਣ ਹੈਗਾ, Why is Nidhi in trouble? ਠੀਕ ਹੈ, ਨਿਧੀ ਸਮੱਸਿਆ ਵਿੱਚ ਕਿਉਂ ਹੈ? ਠੀਕ, ਹੁਣ ਅਗਰ ਆਪਾਂ ਦੇਖਦੇ ਹਾਂ, ਮੈਂ ਟਰਬਲ ਨਾਲ ਵਰਡ ਨੂੰ ਜੇਕਰ ਤੁਸੀਂ ਕਈ ਵਾਰ ਬੱਚੇ ਕੀਵਰਡਸ ਇਹਦੇ ਵਿੱਚੋਂ ਹੀ ਅੰਡਰਲਾਈਨ ਕਰਕੇ, ਜਦੋਂ ਟਰਬਲ ਹੈ, ਟਰਬਲ ਮੇਰੇ ਕੋਲ ਵਰਡ ਆ ਆ ਗਿਆ, ਠੀਕ ਹੈ, ਤਾਂ ਟਰਬਲ ਦੇ ਅੱਗੇ ਸਾਡੇ ਕੋਲ ਹੈਗਾ ਆਹ ਵਾਲਾ ਆਨਸਰ ਪਿਆ ਸਾਡਾ, I have lost my keys and money. ਹੁਣ ਮੈਂ ਕੀਜ਼ ਤੇ ਮਨੀਜ਼ ਜਿਹੜਾ ਵਰਡ ਹੈ ਉਹ ਇੱਥੇ ਲੱਭਦਾ। ਦੇਖੋ, because she has lost keys and money. Okay, who advised to call the police? ਆ ਦੇਖੋ, ਪੁਲਿਸ ਲਾਈਨ ਹੈ। ਹੁਣ ਇੱਥੇ ਹੂ ਜਦ ਵੀ ਕਿਤੇ ਆਂਦਾ ਤਾਂ ਇੱਥੇ ਪਰਸਨ ਦਾ ਨਾਮ ਆਊਗਾ, ਠੀਕ ਹੈ। ਕਿਹਨੇ ਸਲਾਹ ਦਿੱਤੀ ਸੀ ਉਹਨੂੰ ਪੁਲਿਸ ਨੂੰ ਬੁਲਾਉਣ ਲਈ? ਆ ਦੇਖੋ, ਆਹ ਵਰਡ ਆ ਗਿਆ ਮੇਰੇ ਕੋਲ ਪੁਲਿਸ, ਕਾਲ ਦਾ ਪੁਲਿਸ। ਤਾਂ ਮੇਰੇ ਕੋਲ ਆਨਸਰ ਕੀ ਆ ਗਿਆ? ਫਾਦਰ। ਤਾਂ ਫਾਦਰ ਕਿਹਦਾ? ਨਿਧੀ ਦਾ। So answer is Nidhi's father. ਠੀਕ। Why does Nidhi request her father to come for help? Why does Nidhi request father to come for help? ਹੁਣ ਅਗਰ ਆਪਾਂ come for help ਲਿਖੀਏ ਤਾਂ ਸਾਨੂੰ ਇਹ ਵੀ ਵਰਡ ਮਿਲ ਜਾਂਦਾ, ਆ ਦੇਖ, ਠੀਕ ਹੈ, can you ask, can help. ਠੀਕ, ਉਹ ਕੀ ਕਹਿ ਰਹੀ ਆ? ਕਹਿੰਦੀ, I am worried the people in the restaurant won't believe me. ਠੀਕ ਹੈ, ਕਿ ਜਿਹੜੇ ਉਹਦੇ ਰੈਸਟੋਰੈਂਟ ਦੇ ਲੋਕ ਨੇ ਉਹ ਕੀ ਕਰਨਗੇ? ਉਹਦਾ ਯਕੀਨ ਨਹੀਂ ਕਰਨਗੇ, ਠੀਕ ਹੈ ਨਾ? Because she thinks nobody believe her. A is the right answer. Nidhi's father shows inability to come because, ਉਹਦੇ ਫਾਦਰ ਨੇ ਜਿਹੜੀ ਸੀ ਉਹ ਅਯੋਗਤਾ ਦਿਖਾਈ ਕਿ ਉਹ ਨਹੀਂ ਪਹੁੰਚ ਸਕਦਾ, ਕਿਉਂਕਿ, ਕਿਉਂ ਸੀ? ਉਹਨੇ ਕਿਹਾ ਸੀਗਾ, ਆ ਦੇਖੋ ਲਾਈਨ ਹੈ ਸਾਡੇ ਕੋਲ, ਕਹਿੰਦਾ I am quite busy in my office. ਠੀਕ ਹੈ, ਤਾਂ ਉਹਦੀ ਹੈਗੀ ਆ ਪ੍ਰੈਜੈਂਟੇਸ਼ਨ ਹੈਗੀ ਆ ਇੱਕ, ਅਗਲੀ ਲਾਈਨ ਵੀ ਹੈ, ਤਾਂ ਇੱਥੇ ਆਨਸਰ ਹੈਗਾ he has important work in office, right? Nidhi's father will call. ਨਿਧੀ ਦੇ ਫਾਦਰ ਨੇ ਕੀ ਕਿਹਾ ਸੀ ਕਿ ਮੈਂ ਬੁਲਾਣਾ ਹੈ। ਕਿਹਨੂੰ ਬੁਲਾਣਾ ਹੈ? ਠੀਕ ਹੈ, ਆ ਦੇਖੋ, I will call your mother. ਕਿਹਨੂੰ ਕਰਦਾ ਆ? ਨਿਧੀ's ਮਦਰ। ਸੋ ਇਹ ਸਾਡੇ 5 ਆਨਸਰ ਸੀਗੇ। ਬੜਾ ਈਜ਼ੀ ਹੁੰਦਾ ਡਾਇਲੌਗ ਦੇ ਵਿੱਚੋਂ ਕੰਪਰੀਹੈਂਸ਼ਨ ਪੈਸੇਜ ਨੂੰ ਵੀ ਸੋਲਵ ਕਰਨਾ, ਬੜਾ ਸਮਝ ਕੇ, ਬੜੀ ਥੋੜ੍ਹੀ ਜਿਹੀ ਕਨਵਰਸੇਸ਼ਨ ਹੁੰਦੀ ਆ, ਠੀਕ ਹੈ। ਵਰਡ ਨਾਲ ਵਰਡ ਮੈਚ ਕਰਕੇ ਵੀ ਥੋੜ੍ਹਾ ਅੰਡਰਸਟੈਂਡਿੰਗ ਦੇ ਨਾਲ ਤੁਸੀਂ ਆਨਸਰ ਹੈ ਜਿਹੜੇ ਦੇ ਦੇ ਸਕਦੇ ਹਾਂ। ਹੁਣ ਹੈ ਸਾਡੇ ਕੋਲ ਕੁਐਸਚਨ ਨੰਬਰ 11, ਜਿਹੜਾ ਸਾਨੂੰ ਆਉਂਦਾ do as directed ਦਾ, ਤੇ ਮਾਰਕਸ ਇਹਦੇ ਹੁੰਦੇ ਨੇ 12। ਬੜਾ ਇੰਪੋਰਟੈਂਟ ਹੈ। ਫਰਸਟ ਪਾਰਟ ਤੁਹਾਨੂੰ ਜੋ ਕੁਐਸਚਨ ਹੈ ਉਹ ਆਮ ਤੌਰ ਤੇ ਹੀ ਆਉਂਦਾ, sentence, state which type of sentence it is. ਠੀਕ ਹੈ, ਹੁਣ ਮੈਂ ਤੁਹਾਨੂੰ ਇਹ ਦੱਸ ਚੁੱਕਿਆ ਹੈਗਾ ਪਹਿਲਾਂ ਵੀ, ਪਹਿਲੀ ਵੀਡੀਓ ਦੇ ਵਿੱਚ ਵੀ ਅਗਰ ਤੁਸੀਂ ਦੇਖੀ ਹੋਊਗੀ, ਕਿ ਜਿਹੜਾ ਵਰਬ ਨਾਲ ਸ਼ੁਰੂ ਹੁੰਦਾ ਵਾਕ ਹੈ ਉਹ ਕਿਹੜਾ ਹੁੰਦਾ ਹੈ ਬੱਚਿਓ? ਇੰਪੈਰੇਟਿਵ। ਇੰਪੈਰੇਟਿਵ ਸੈਂਟੈਂਸ ਅਸੀਂ ਉਹਨੂੰ ਬੋਲਦੇ ਹੈਗੇ ਆ। ਇਹ ਕੀ ਹੈਗਾ? ਇੰਪੈਰੇਟਿਵ ਸੈਂਟੈਂਸ ਹੈ, ਠੀਕ ਹੈ ਜੀ।
ਇੱਕ ਜਿਹਦੇ ਵਿੱਚ ਜਿਸ ਤਰ੍ਹਾਂ ਹੁਣ ਅਗਲੇ ਦੇ ਵਿੱਚ ਪ੍ਰਸ਼ਨਵਾਚਕ ਲੱਗਿਆ ਹੋਇਆ, ਠੀਕ ਹੈ, ਇਹ ਕਿਹੜਾ ਹੈ? ਇੰਟਰੋਗੇਟਿਵ ਹੈਗਾ ਆ, ਠੀਕ ਹੈ। ਜਿਹਦੇ ਵਿੱਚ ਸਾਈਨ ਆਫ ਐਕਸਕਲੇਮੇਸ਼ਨ ਲੱਗਿਆ ਹੋਊਗਾ, ਉਹ ਐਕਸਕਲੇਮੇਟਰੀ ਸੈਂਟੈਂਸ ਹੋਊਗਾ। ਅਗਰ ਪ੍ਰਾਰਥਨਾ ਹੈ ਤਾਂ ਆਪਟੇਟਿਵ ਹੋਊਗਾ। ਜੇਕਰ ਉਹ ਵਾਕ ਸਧਾਰਨ ਹੈ ਤਾਂ ਉਹ ਕੀ ਹੋਊਗਾ? ਅਸਰਟਿਵ ਸੈਂਟੈਂਸ ਹੋਊਗਾ। ਹੁਣ ਦੇਖੋ, ਇੱਥੇ ਤੁਹਾਨੂੰ ਕੀ ਕਿਹਾ? ਤੁਹਾਨੂੰ ਅਸਰਟਿਵ ਤੇ ਇੰਟਰੋਗੇਟਿਵ ਵੀ ਦੋਨਾਂ ਦੇ ਬਾਰੇ ਜਾਣਕਾਰੀ ਮਿਲ ਜਾਣੀ ਆ। ਦੇਖੋ, ਹੁਣ ਇਹਦੇ ਵਿੱਚ ਕੀ ਆ? ਇਹ ਪ੍ਰਸ਼ਨਵਾਚਕ ਚਿੰਨ੍ਹ ਪਿੱਛੇ ਲੱਗਿਆ ਹੋਇਆ, "Are you on leave today?" ਤੇ ਪ੍ਰਸ਼ਨਵਾਚਕ ਵਾਕ ਦੀ ਪਹਿਚਾਣ ਕੀ ਹੁੰਦੀ ਹੈ? ਇਹਦੇ ਵਿੱਚ ਹੈਲਪਿੰਗ ਵਰਬ ਹੈ ਜਿਹੜਾ in the beginning of the sentence ਹੋਊਗਾ ਜਾਂ ਕੋਈ ਨਾ ਕੋਈ WH word ਹੋਊਗਾ, ਠੀਕ ਹੈ। ਹੁਣ ਜਦੋਂ ਇਹਨੂੰ ਸਧਾਰਨ ਬਣਾਉਣਾ, ਮੈਂ ਤੁਹਾਨੂੰ ਦੱਸਿਆ ਸੀ, ਕੁਛ ਨਹੀਂ ਕਰਨਾ, ਤੁਸੀਂ ਜੋ ਪ੍ਰਸ਼ਨਵਾਚਕ ਚਿੰਨ੍ਹ ਹੈ ਉਹਨੂੰ ਖਤਮ ਕਰ ਦੇਣਾ, ਉਹਦੀ ਜਗ੍ਹਾ ਤੇ ਫੁੱਲ ਸਟਾਪ ਲਾਉਣਾ ਆ। ਜੋ ਹੈਲਪਿੰਗ ਵਰਬ ਹੋਊਗਾ, ਉਹਨੂੰ ਜੋ ਸਬਜੈਕਟ ਹੋਊਗਾ ਉਸ ਤੋਂ ਬਾਅਦ ਲਗਾ ਦੇਣਾ। ਤਾਂ ਇਹ ਬਣ ਗਿਆ, ਯੂ ਅੱਗੇ ਆ ਗਿਆ, ਵਾਈ ਹੁਣ ਕੈਪੀਟਲ ਪਊਗੀ, ਆਰ ਜਿਹੜਾ ਹੈ ਉਹ ਏ ਛੋਟੀ ਪਊਗੀ, ਬਾਕੀ ਸਾਰੇ ਦਾ ਸਾਰਾ ਉਸੇ ਤਰੀਕੇ ਦੇ ਨਾਲ ਵਾਕ ਨੇ ਲਿਖਿਆ ਜਾਣਾ ਹੈ, ਲੀਵ ਟੁਡੇ, ਬਾਅਦ ਵਿੱਚ ਫੁੱਲ ਸਟਾਪ। ਬਹੁਤ ਈਜ਼ੀ ਹੁੰਦੇ ਨੇ ਪ੍ਰਸ਼ਨਵਾਚਕ ਬਣਾਉਣੇ ਵੀ ਤੇ ਸਧਾਰਨ ਬਣਾਉਣੇ ਵੀ, ਅਸਰਟਿਵ ਬਣਾਉਣੇ ਵੀ, ਠੀਕ ਹੈ। ਤੇ ਇਹ ਜਿਹੜੇ ਨੇ ਯਾਦ ਰੱਖਣੇ ਆ ਟਾਈਪ ਆਫ ਸੈਂਟੈਂਸਸ ਦੇ ਵਿੱਚ ਵੀ। ਜੇ ਵਰਬ ਤੋਂ ਸ਼ੁਰੂ ਹੁੰਦਾ ਇੰਪੈਰੇਟਿਵ, ਜੇ ਪ੍ਰਸ਼ਨਵਾਚਕ ਚਿੰਨ੍ਹ ਲੱਗਿਆ ਹੋਇਆ ਤਾਂ ਇੰਟਰੋਗੇਟਿਵ ਸੈਂਟੈਂਸ ਹੈ, ਜੇ ਇਸ ਤਰ੍ਹਾਂ ਸਧਾਰਨ ਵਾਕ ਹੈ, ਪਹਿਲਾਂ ਫੁੱਲ ਸਟਾਪ ਲੱਗਿਆ ਤਾਂ ਅਸਰਟਿਵ ਹੈ, ਜੇ ਹੈਲਪਿੰਗ ਵਰਬ ਦੇ ਨਾਲ ਨਾਟ ਲੱਗਿਆ ਹੋਇਆ ਤਾਂ ਉਹ ਨੈਗੇਟਿਵ ਸੈਂਟੈਂਸ ਹੈਗਾ ਆ, ਠੀਕ ਹੈ। ਇਹ ਟਾਈਪ ਆਫ ਸੈਂਟੈਂਸਸ ਤੁਹਾਨੂੰ ਇੰਨੀਆਂ ਕੁ ਆਉਂਦੀਆਂ ਨੇ, ਤਾਂ ਇਹਨਾਂ ਨੂੰ ਤੁਸੀਂ ਖਿਆਲ ਰੱਖਣਾ ਹੈ। ਅੱਗੇ ਨੇ ਪਾਰਟਸ ਆਫ ਸਪੀਚ ਵਾਲੇ। ਪਾਰਟਸ ਆਫ ਸਪੀਚ ਦੇ ਵਿੱਚ ਹੁਣ ਦੱਸੋ, ਕਹਿੰਦਾ "Choose the pronoun." Pronoun ਕੀ ਹੁੰਦਾ? ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਆ ਪੜਨਾਮ, ਠੀਕ ਹੈ। ਤੇ ਪੜਨਾਮ ਕੀ ਹੁੰਦੇ ਨੇ? ਉਹ ਸ਼ਬਦ ਜਿਹੜੇ ਅਸੀਂ ਨਾਮ ਦੀ ਜਗ੍ਹਾ ਤੇ ਬੋਲਦੇ ਹਾਂ। ਤੇ ਇੰਗਲਿਸ਼ ਦੇ ਵਿੱਚ ਅਸੀਂ ਨਾਉਨ ਦੀ ਇੰਗਲਿਸ਼ ਕੀ ਕਹਿੰਦੇ ਆ? ਨਾਉਨ, ਠੀਕ ਹੈ। So words replacing noun is called pronoun. ਕਿਹੜੀ ਕਿਹੜੀ ਚੀਜ਼ ਆਪਾਂ ਵਰਤਦੇ ਹਾਂ? ਸਾਡੇ ਕੋਲ ਇੱਥੇ ਜਿਹੜਾ ਵਰਡ ਹੈ ਸਿਰਫ ਸ਼ੀ ਹੈਗਾ, ਉਹ ਕੀ ਹੈ? ਇੱਕ ਪ੍ਰੋਨਾਉਨ ਹੈਗਾ। ਤਾਂ ਇੱਥੇ ਮੈਂ ਇਕੱਲਾ ਲਿਖੂੰਗਾ ਸ਼ੀ, ਠੀਕ ਹੈ। ਇਸ ਤੋਂ ਇਲਾਵਾ ਹੋਰ ਕੀ ਪ੍ਰੋਨਾਉਨ ਹੁੰਦੇ ਆ? ਸ਼ੀ ਅਸੀਂ ਔਰਤਾਂ ਲਈ ਵਰਤਦੇ ਹਾਂ। ਆਨਸਰ ਤਾਂ ਸਾਡਾ ਹੋ ਗਿਆ, ਪਰ ਅਗਰ ਹੋਰ ਪ੍ਰੋਨਾਉਨ ਹੋਣ ਤਾਂ ਜਿਸ ਤਰ੍ਹਾਂ ਹੀ ਆ ਸਕਦਾ, ਚੀਜ਼ਾਂ ਲਈ ਤੇ ਜਾਨਵਰਾਂ ਲਈ ਇਟ ਹੋ ਸਕਦਾ, ਠੀਕ ਹੈ। ਤੇ ਇਹਨਾਂ ਦੇ ਹੀ ਜਿਹੜਾ ਜੇ ਜ਼ਿਆਦਾ ਜਣੇ ਨੇ ਤਾਂ ਉਹਦੇ ਲਈ ਦੇ ਹੋ ਸਕਦਾ, ਜੇ ਮੈਂ ਲਈ ਆ ਤਾਂ ਆਈ ਹੋ ਸਕਦਾ, ਜੇ ਜ਼ਿਆਦਾ ਜਣੇ ਅਸੀਂ ਤਾਂ ਵੀ ਹੋ ਸਕਦਾ। ਇਹ ਸਾਰੇ ਕੀ ਨੇ? ਪ੍ਰੋਨਾਉਨ ਨੇ ਸਾਡੇ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਸਾਡੇ ਕੋਲ fill in the blanks with preposition. Prepositions ਕਿਹੜੀਆਂ ਨੇ? ਹੁਣ ਜਿੱਦਾਂ ਇੱਥੇ ਸਮੇਂ ਵਾਲੀਆਂ ਨੇ, ਸਮੇਂ ਲਈ ਅਸੀਂ ਤਿੰਨ ਪ੍ਰੈਪੋਜੀਸ਼ਨ ਇਸਤੇਮਾਲ ਕਰਦੇ ਹਾਂ, ਇਨ, ਔਨ ਔਰ ਐਟ, ਠੀਕ ਹੈ। ਹੁਣ ਇੱਥੇ ਐਗਜ਼ੈਕਟ ਸਮਾਂ ਆ ਤਾਂ ਐਗਜ਼ੈਕਟ ਸਮੇਂ ਦੇ ਨਾਲ ਅਸੀਂ ਕੀ ਲਾਉਂਦੇ ਹਾਂ? ਐਟ ਲਗਾਉਂਦੇ ਹਾਂ, ਠੀਕ ਹੈ। ਜਿੰਨੇ ਵੀ ਸਾਡੇ ਮਹੀਨਿਆਂ ਦੇ ਨਾਂ ਨੇ, ਸੀਜ਼ਨਸ ਦੇ ਨਾਂ ਨੇ, ਠੀਕ ਹੈ, ਜਨਵਰੀ, ਫਰਵਰੀ, ਦਸੰਬਰ ਤੱਕ ਸਾਲ ਨੇ, ਠੀਕ ਹੈ, ਸਾਡੇ ਸੀਜ਼ਨ ਨੇ, ਸਾਰੇ ਮੌਸਮ ਨੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਕੀ ਲਗਾਉਂਦੇ ਹਾਂ? ਇਨ ਲਗਾਉਂਦੇ ਹਾਂ, ਠੀਕ ਹੈ। ਦਿਨਾਂ ਦੇ ਨਾਮ ਨਾਲ ਅਸੀਂ ਕੀ ਲਗਾਉਂਦੇ ਹਾਂ?
ਔਨ ਲਗਾਉਂਦੇ ਹੈਗੇ ਆ। ਤੇ ਐਗਜ਼ੈਕਟ ਸਮੇਂ ਤੇ ਜਿਹੜਾ ਨਾਈਟ ਹੈ, ਉਹਦੇ ਨਾਲ ਅਸੀਂ ਐਟ ਦਾ ਇਸਤੇਮਾਲ ਕਰਦੇ ਹੈਗੇ ਆ, ਠੀਕ ਹੈ। ਇਸ ਤਰ੍ਹਾਂ ਕੁਛ ਇੱਕ ਚੀਜ਼ਾਂ ਨੇ ਜਿਹੜੀਆਂ ਪ੍ਰੈਪੋਜੀਸ਼ਨਸ ਬਾਰੇ ਤੁਸੀਂ ਖਿਆਲ ਰੱਖਣੀਆਂ ਨੇ। ਸਮੇਂ ਨਾਲ ਸੰਬੰਧਿਤ ਅਸੀਂ ਮੁੱਖ ਤੌਰ ਤੇ ਇਹ ਤਿੰਨੋਂ ਹੀ ਇਸਤੇਮਾਲ ਕਰਦੇ ਹੈਗੇ ਆ। ਉਸ ਤੋਂ ਬਾਅਦ ਹੈ ਟ੍ਰਾਂਜ਼ਿਟਿਵ ਤੇ ਇਨਟ੍ਰਾਂਜ਼ਿਟਿਵ ਵਰਬ। ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਵੀ ਕਿ ਟ੍ਰਾਂਜ਼ਿਟਿਵ ਵਰਬ ਉਹ ਹੁੰਦਾ ਆ ਜਿਹਦੇ ਪਿੱਛੇ ਕੀ ਹੋਵੇ? ਆਬਜੈਕਟ ਹੋਵੇ, ਠੀਕ ਹੈ। ਇਨਟ੍ਰਾਂਜ਼ਿਟਿਵ ਜਿਹਦੇ ਪਿੱਛੇ ਆਬਜੈਕਟ ਨਹੀਂ ਹੁੰਦਾ। ਜਿਸ ਤਰ੍ਹਾਂ ਹੁਣ ਇਹਦੇ ਵਿੱਚ ਦੇਖੋ, ਦਾ ਕਾਰ ਸਬਜੈਕਟ ਹੈਗਾ, ਠੀਕ ਹੈ, ਵਰਬ ਜਿਹੜਾ ਹੈ ਨੀਡਸ ਹੈ ਤੇ ਆ ਨਿਊ ਬੈਟਰੀ ਦੇ ਵਿੱਚ ਆਬਜੈਕਟ ਹੈਗਾ ਤੇ ਇਹਦੇ ਮਗਰ ਆਬਜੈਕਟ ਹੈ, that means ਇਹ ਕੀ ਹੈਗਾ ਆ? ਟ੍ਰਾਂਜ਼ਿਟਿਵ ਵਰਬ ਹੈਗਾ ਆ, ਠੀਕ ਹੈ। ਇਹਦੀ ਡੈਫੀਨੇਸ਼ਨ ਜਿਹੜੀ ਹੈ ਹੋਰ ਡੀਪ ਹੈ, ਬਟ ਤੁਹਾਨੂੰ ਜਿਹੜਾ ਆਂਦਾ 8ਵੀਂ ਕਲਾਸ ਵਾਲਿਆਂ ਨੂੰ, ਤੁਸੀਂ ਇੰਨਾ ਹੀ ਖਿਆਲ ਰੱਖਣਾ ਕਿ ਅਗਰ ਤੁਹਾਨੂੰ ਕੋਈ ਨਾਊਨ ਲੱਗਿਆ ਹੋਇਆ ਆ ਗਿਆ ਵਰਬ ਦੇ ਪਿੱਛੇ, ਤਾਂ ਆਮ ਤੌਰ ਤੇ ਉਹ ਆਬਜੈਕਟ ਹੀ ਹੋਊਗਾ, ਤਾਂ ਉਹਨੂੰ ਤੁਸੀਂ ਟ੍ਰਾਂਜ਼ਿਟਿਵ ਲਿਖਣਾ। ਅਗਰ ਤੁਹਾਨੂੰ ਵਰਬ ਲਾਸਟ ਵਿੱਚ ਆ ਗਿਆ, ਪਿੱਛੇ ਆਬਜੈਕਟ ਨਹੀਂ ਹੋਇਆ, ਜਾਂ ਕੋਈ ਹੋਰ ਫਰੇਜ਼ਲ ਵਰਬ ਆ ਗਿਆ, ਠੀਕ ਹੈ ਨਾ, ਫਰੇਜ਼ ਆ ਗਿਆ, ਕੋਈ ਕੰਪਲੀਮੈਂਟਰੀ ਆ ਗਿਆ, ਤਾਂ ਉੱਥੇ ਉਹਨੂੰ ਇਨਟ੍ਰਾਂਜ਼ਿਟਿਵ ਤੁਸੀਂ ਲਿਖਣਾ ਹੈਗਾ, ਠੀਕ ਹੈ। Write the comparative and superlative degree of the following. Long ਹੈ, ਆਮ ਤੌਰ ਤੇ ਡਿਗਰੀਜ਼ ਤੁਹਾਨੂੰ ਜਿਹੜੀਆਂ ਆਉਂਦੀਆਂ ਨੇ ਉਹ ER ਤੇ EST ਨਾਲ ਹੀ ਆ ਜਾਂਦੀਆਂ, ਠੀਕ ਹੈ। ਲੌਂਗੈਸਟ, ਇਹਦੇ ਮਗਰ ਸੈਕੰਡ ਮਗਰ ER ਲਾਣਾ ਹੁੰਦਾ, ਥਰਡ ਮਗਰ EST ਲਾਣਾ। ਪਰ ਕਈ ਵਰਡ ਨੇ ਜਿਹੜੇ ਉਹ ਐਡਜੈਕਟਿਵ ਹੁੰਦੇ ਨੇ ਪਹਿਲਾਂ ਹੀ, ਜਿਹੜੇ ਵਰਡ ਪਹਿਲਾਂ ਹੀ, ਜਿੱਦਾਂ ਬਿਊਟੀਫੁਲ ਹੈ, ਜਦੋਂ ਐਡਜੈਕਟਿਵ ਆਲਰੇਡੀ ਹੁੰਦੇ ਆ ਤਾਂ ਉਹਦੀ ਡਿਗਰੀ ਬਣਾਉਣ ਲਈ ਅਸੀਂ ਕੀ ਲਗਾਉਂਦੇ ਹੁੰਦੇ ਆ? ਮੋਰ ਤੇ ਮੋਸਟ ਲਗਾਉਂਦੇ ਆ, ਠੀਕ ਹੈ। ਇਸ ਚੀਜ਼ ਦਾ ਵੀ ਖਿਆਲ ਰੱਖਣਾ। ਹੁਣ ਵਰਡ ਫਨੀ ਹੈ। ਫਨੀ ਜਦ ਅਸੀਂ ਇਹਦਾ ਚਾਹੇ ਨੰਬਰ ਚੇਂਜ ਕਰੀਏ ਚਾਹੇ ਡਿਗਰੀ, ਤਾਂ ਜਦ ਵੀ ਕਿਤੇ ਸਾਨੂੰ ਵਾਈ ਆਉਂਦੀ ਆ ਤਾਂ ਉਹਨੂੰ ਅਸੀਂ ਆਈ ਦੇ ਵਿੱਚ ਚੇਂਜ ਕਰ ਦਿੰਦੇ ਆ। ਇਹਦੇ ਮਗਰ ਵੀ ER ਲਾਣਾ, ਠੀਕ ਹੈ, FUNNIEST, ਠੀਕ ਹੈ, ਫਨੀਐਸਟ ਔਰ ਫਨੀਅਰ। ਵਾਈ ਹੈ ਜਿਹੜਾ ਉਹਨੂੰ ਅਸੀਂ ਚੇਂਜ ਕਰ ਦੇਣਾ ਆਈ ਦੇ ਵਿੱਚ, ਜਦੋਂ ਵਾਈ ਦੇ ਅੱਗੇ ਕੀ ਹੋਵੇ? ਜਦੋਂ ਕੋਈ ਨਾ ਕੋਈ ਕੀ ਲੱਗਿਆ ਹੋਵੇ? ਕੌਨਸੋਨੈਂਟ ਵਰਡ ਲੱਗਿਆ ਹੋਵੇ, ਠੀਕ ਹੈ, ਵੋਵਲ ਵਰਡ ਨਾ ਹੋਵੇ, ਤਾਂ ਉਦੋਂ ਅਸੀਂ ਵਾਈ ਨੂੰ ਆਈ ਦੇ ਵਿੱਚ ਚੇਂਜ ਕਰ ਦਿੰਦੇ ਹੈਗੇ ਆ। ਫਿਰ ਹੈ ਨਾਨ ਫਾਈਨਾਈਟ। ਨਾਨ ਫਾਈਨਾਈਟ ਦੇ ਵਿੱਚ ਮੈਂ ਤੁਹਾਨੂੰ ਦੱਸਿਆ, ਤੁਹਾਨੂੰ ਦੋ ਹੀ ਤਰ੍ਹਾਂ ਨਾਲ ਆਉਂਦੇ ਨੇ, ਇੱਕ ਜੀਰੈਂਡ ਆਉਂਦਾ ਆ, ਠੀਕ ਹੈ, ਇੱਕ ਤੁਹਾਨੂੰ ਕੀ ਆਉਂਦਾ ਆ? ਟੂ ਨਾਲ ਵਰਬ ਦੀ ਫਸਟ ਫਾਰਮ। ਜੀਰੈਂਡ ਹੈ ਤਾਂ ਵਰਬ ਦੀ ਫਸਟ ਫਾਰਮ ਨਾਲ ING, ਠੀਕ ਹੈ ਜੀ। ਤਾਂ ਇੱਥੇ ਕੀ ਹੈ? ਤੁਹਾਨੂੰ ਆਲਰੇਡੀ ਸਬਜੈਕਟ ਹੈ, ਵਰਬ ਇੱਕ ਲੱਗਿਆ ਹੋਇਆ, ਪਿੱਛੇ ਆਬਜੈਕਟ ਹੈਗਾ ਆ, ਤੇ ਇੱਥੇ ਕੀ ਆਣਾ? ਟੂ ਕੈਚ, ਠੀਕ ਹੈ। ਜੇ ਤੁਹਾਨੂੰ ਖਾਲੀ ਸਥਾਨ ਅੱਗੇ ਆ ਜਾਂਦੀ ਆ ਜਾਂ ਲਾਸਟ ਵਿੱਚ ਆਉਂਦੀ ਆ ਤਾਂ ਉੱਥੇ ਹਮੇਸ਼ਾ ਹੀ ਵਰਬ ਦੀ ਫਸਟ ਫਾਰਮ ਨਾਲ ING ਆਊਗਾ। ਜੇ ਵਿੱਚ ਆਉਂਦੀ ਆ ਤਾਂ ਤੁਹਾਨੂੰ ਟੂ ਪਲੱਸ ਵਰਬ ਦੀ ਫਸਟ ਫਾਰਮ ਲਾਣੀ ਹੋਊਗੀ। ਜਿਨ੍ਹਾਂ ਨੂੰ ਨਾਨ ਫਾਈਨਾਈਟ ਬਾਰੇ ਹੋਰ ਡਿਟੇਲਸ ਜਾਣਕਾਰੀ ਚਾਹੀਦੀ ਆ, ਚੈਨਲ ਦੇ ਉੱਤੇ ਮੈਂ ਵੀਡੀਓ ਬਣਾਈ ਹੋਈ ਹੈ, ਉਹਨੂੰ ਦੇਖ ਸਕਦੇ ਹੈਗੇ ਹੋ, ਠੀਕ ਹੈ।
ਬਟ ਤੁਹਾਡੇ ਲਈ ਇੰਨਾ ਹੀ ਕਾਫੀ ਹੈ ਕਿ ਟੂ ਲਾ ਕੇ ਵਰਬ ਦੀ ਫਸਟ ਫਾਰਮ ਜਾਂ ਵਰਬ ਦੀ ਫਸਟ ਫਾਰਮ ਨਾਲ ਆਈਐਨਜੀ। ਜੇ ਸ਼ੁਰੂ ਚ ਆ ਗਿਆ ਜਾਂ ਲਾਸਟ ਚ ਆ ਗਿਆ ਤਾਂ ਵਰਬ ਦੀ ਫਸਟ ਫਾਰਮ ਨਾਲ ਆਈਐਨਜੀ, ਜੇ ਵਿਚਕਾਰ ਆਇਆ ਤਾਂ ਵਰਬ ਦੀ ਫਸਟ ਫਾਰਮ ਨਾਲ ਟੂ ਲਗਾ ਦੇਣਾ। ਵਰਬ ਦੀ ਫਸਟ ਫਾਰਮ ਤੁਹਾਨੂੰ ਬ੍ਰੈਕਟ ਦੇ ਵਿੱਚ ਲਗਾ ਕੇ ਦਿੱਤੀ ਹੋਊਗੀ, ਸਿਰਫ ਤੁਸੀਂ ਟੂ ਲਗਾ ਕੇ ਉਹੀ ਵਰਬ ਦੀ ਫਾਰਮ ਚੱਕ ਕੇ ਇੱਥੇ ਲਿਖ ਦੇਣੀ ਹੈਗੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਹੈ, "This is one of the most difficult lesson that." ਜਦ ਵੀ ਤੁਹਾਨੂੰ ਕਿਤੇ ਵਨ ਆਫ ਦਾ ਆ ਗਿਆ ਤਾਂ ਉੱਥੇ ਸਿੰਗੂਲਰ ਹੈਲਪਿੰਗ ਵਰਬ ਹੈ ਜਿਹੜਾ, ਉਹਦਾ ਇਸਤੇਮਾਲ ਹੁੰਦਾ ਹੁੰਦਾ ਹੈ। ਠੀਕ ਹੈ, ਕਿਉਂਕਿ ਬਹੁਤਿਆਂ ਵਿੱਚੋਂ ਇੱਕ ਦੀ ਗੱਲ ਕਰ ਰਿਹਾ ਹੈ, ਤਾਂ ਇੱਥੇ ਲੱਗ ਜਾਣਾ ਹੈਜ਼। ਠੀਕ ਹੈ। ਕਈ ਵਾਰ ਬੱਚੇ ਆ ਪਲੂਰਲ ਦੇਖ ਕੇ ਜਿਹੜਾ ਹੈ ਉਹ have ਦਾ ਇਸਤੇਮਾਲ ਕਰ ਦਿੰਦੇ ਨੇ। ਬੱਚਿਓ, ਜਦ ਵੀ ਕਿਤੇ ਤੁਹਾਨੂੰ ਵਨ ਆਫ ਦਾ ਆ ਗਿਆ ਤਾਂ ਉੱਥੇ ਜਿਹੜਾ ਸਿੰਗੂਲਰ ਵਰਬ ਹੈ ਉਹੀ ਇਸਤੇਮਾਲ ਹੋਣਾ ਹੈਗਾ ਹੈ। ਇਸ ਚੀਜ਼ ਦਾ ਖਿਆਲ ਰੱਖਣਾ ਹੈ। ਅੱਗੇ ਹੈਗਾ ਪ੍ਰੈਜ਼ੈਂਟ ਕੰਟੀਨਿਊਸ ਜਾਂ ਪ੍ਰੈਜ਼ੈਂਟ ਸਿੰਪਲ ਦੇ ਵਿੱਚ ਬਦਲਣਾ ਆ। ਠੀਕ ਹੈ। ਦਾ ਗੰਗਾ, ਜੇ ਮੈਂ ਇਹਨੂੰ ਪ੍ਰੈਜ਼ੈਂਟ ਸਿੰਪਲ ਵਰਤਦਾ ਤਾਂ ਮੈਂ ਲਾਉਂਗਾ ਫਲੋਜ਼, ਕਿਉਂਕਿ ਸਿੰਗੂਲਰ ਹੈ, ਉਹਦੇ ਨਾਲ ਅਸੀਂ ਵਰਬ ਦੀ ਫਸਟ ਫਾਰਮ ਨਾਲ ਐਸ ਈ ਐਸ ਲਾਉਂਦੇ ਹਾਂ। ਅਗਰ ਮੈਂ ਪ੍ਰੈਜ਼ੈਂਟ ਕੰਟੀਨਿਊਸ ਦੇ ਵਿੱਚ ਵਰਤਣਾ ਤਾਂ ਮੈਂ ਲਾਉਂਗਾ ਗੰਗਾ is flowing. ਠੀਕ ਹੈ। ਦੋਨੋਂ ਹੀ ਸੈਂਸ ਨਾਲ ਬਣਾ ਸਕਦੇ ਹਾਂ, ਚਾਹੇ ਹੈਲਪਿੰਗ ਵਰਬ ਨਾਲ ਵਰਬ ਦੀ ਫਸਟ ਫਾਰਮ ਨਾਲ ਆਈਐਨਜੀ ਵਰਤ ਲਓ, ਚਾਹੇ ਇਕੱਲਾ ਪ੍ਰੈਜ਼ੈਂਟ ਸਿੰਪਲ ਵਰਤ ਲਓ। ਅੱਗੇ ਹੈ ਸੁਟੇਬਲ ਡਿਟਰਮੀਨਰ। ਡਿਟਰਮੀਨਰਸ ਨੇ ਜਿਹੜੇ ਸਾਡੇ ਕੋਲ, ਜਿਸ ਤਰ੍ਹਾਂ ਸਾਨੂੰ ਆਰਟੀਕਲ ਹੀ ਆਮ ਤੌਰ ਤੇ ਤੁਹਾਨੂੰ ਆਉਂਦੇ ਨੇ, ਇਹਨਾਂ ਨਾਲ ਸੰਬੰਧਿਤ ਵੀ ਡਿਟੇਲ ਵੀਡੀਓ ਜਿਹੜੀ ਚੈਨਲ ਤੇ ਪਈ ਆ, ਤੁਸੀਂ ਉਹ ਦੇਖ ਸਕਦੇ ਹੋ। ਠੀਕ ਹੈ ਜੀ। Look at the window for, ਜਿਹੜਾ ਇਹ ਕੀ ਆ? ਸਿੰਗੂਲਰ ਹਾਂ, ਤਾਂ ਇਸ ਕਰਕੇ ਮੈਂ ਉਹਦੇ ਕੀ ਲਾਇਆ? ਅ ਮਿੰਟ। ਠੀਕ ਹੈ। ਏ ਮਿੰਟ, ਇੱਕ ਮਿੰਟ ਲਈ ਕਹਿੰਦਾ ਬਾਹਰ ਦੇਖੋ। ਐਨ ਅਸੀਂ ਇਸਤੇਮਾਲ ਕਰਦੇ ਹਾਂ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਵੋਵਲ ਦੇ ਨਾਲ A, E, I, O, U ਜੇ ਸਾਡੇ ਕੋਲ ਆਉਂਦੇ ਨੇ, ਇਹਨਾਂ ਨੂੰ ਅਸੀਂ ਵੋਵਲ ਅੱਖਰਸ ਕਹਿੰਦੇ ਨੇ। ਠੀਕ ਹੈ। ਤੁਹਾਨੂੰ ਸਿਰਫ ਲਿਖੇ ਹੋਏ ਆਉਂਦੇ ਆ ਜ਼ਿਆਦਾ, ਵੈਸੇ ਅਸੀਂ ਐਨ ਦਾ ਇਸਤੇਮਾਲ ਸਾਊਂਡ ਦੇ ਮੁਤਾਬਕ ਕਰਦੇ ਹਾਂ। ਠੀਕ ਹੈ। ਤੇ ਦਾ ਹੈ ਜਿਹੜਾ, ਜਿੰਨਾ ਵੀ ਸਾਡੇ ਪ੍ਰੋਪਰ ਨਾਉਨ ਨੇ, ਖਾਸ ਨਾਮ ਨੇ, ਉਹਨਾਂ ਦੇ ਨਾਲ ਅਸੀਂ ਇਸਤੇਮਾਲ ਕਰਦੇ ਹੈਗੇ ਆ। Change the following negative sentence into positive form. ਹੁਣ ਨੈਗੇਟਿਵ ਦੇ ਵਿੱਚ ਕੀ ਹੁੰਦਾ? ਮੈਂ ਤੁਹਾਨੂੰ ਕਿਹਾ ਸੀਗਾ ਕਿ ਕੀ ਲੱਗੀ ਹੁੰਦੀ ਹੈ? ਨਾਟ ਲੱਗਿਆ ਹੁੰਦਾ। ਠੀਕ ਹੈ। ਇਹ ਇੰਪੈਰੇਟਿਵ ਸੈਂਟੈਂਸ ਹੈ। ਜੇ ਤਾਂ ਸਧਾਰਨ ਆਵੇ ਤਾਂ ਉਹਦੇ ਵਿੱਚ ਕੱਲਾ ਨਾਟ ਹਟਾਇਆ ਜਾਂਦਾ ਹੈ, ਵਾਕ ਨੂੰ ਉਸੇ ਤਰ੍ਹਾਂ ਲਿਖ ਦੂੰਗੀ ਤਾਂ ਉਹ ਪੋਜ਼ਿਟਿਵ ਬਣ ਜਾਊਗਾ। ਪਰ ਇਹ ਸਾਡੇ ਕੋਲ ਇੰਪੈਰੇਟਿਵ ਆ ਗਿਆ, ਤਾਂ ਇਹਨੂੰ ਜਦੋਂ ਅਸੀਂ ਸਧਾਰਨ ਬਣਾਉਣਾ ਤਾਂ ਅਸੀਂ ਸਿਰਫ do not ਹੀ ਖਤਮ ਕਰ ਦੇਣਾ। ਕੀਪ ਮਾਈ ਬੁੱਕ, ਇਹ ਸਾਡਾ ਕੀ ਬਣੂਗਾ? ਪੋਜ਼ਿਟਿਵ ਬਣੂਗਾ। ਅੱਗੇ ਹੈ change the voice. Change the voice ਦੇ ਵਿੱਚ ਅਸੀਂ ਕੀ ਕਰਦੇ ਹਾਂ? ਆਬਜੈਕਟ, ਸਬਜੈਕਟ। ਠੀਕ ਹੈ। ਜੋ ਆਬਜੈਕਟ ਹੁੰਦਾ ਉਸ ਨੂੰ ਅਸੀਂ ਅੱਗੇ ਲੈ ਕੇ ਆਉਂਦੇ ਹਾਂ, take the place of subject. The party. ਠੀਕ ਹੈ। ਇਹਦੇ ਨਾਲ ਸੰਬੰਧਿਤ ਵੀ ਵੀਡੀਓ ਬਣੀ ਹੋਈ ਹੈ ਚੈਨਲ ਤੇ, ਉਹ ਤੁਸੀਂ ਦੇਖ ਸਕਦੇ ਹੋ। ਜਦੋਂ ਵੀ ਸਾਡੇ ਕੋਲ ਆ ਮਾਡਲਸ ਆ ਗਏ, ਮਾਡਲ ਐਕਸਿਲਰੀਜ਼ ਆ ਗਈਆਂ, will, shall, can, could, may, ਇਹਨਾਂ ਦੇ ਨਾਲ ਅਸੀਂ ਸਿਰਫ ਬੀ ਲਗਾਉਂਦੇ ਹਾਂ। The party Will be. Passive voice ਸਾਰਿਆਂ ਦੇ ਵਿੱਚ ਹੀ ਥਰਡ ਫਾਰਮ ਲੱਗਦੀ ਹੁੰਦੀ ਹੈ। ਜੁਆਇਨ ਫਸਟ ਹੈ, ਤਾਂ ਥਰਡ ਫਾਰਮ ਇਹਦੀ ਬਣ ਜਾਣੀ ਜੁਆਇਨਡ। ਤੇ ਪ੍ਰੈਪੋਜੀਸ਼ਨ ਅਸੀਂ ਇਹਦੇ ਵਿੱਚ ਇਸਤੇਮਾਲ ਕਰਦੇ ਹਾਂ ਬਾਏ। ਜੋ ਸਬਜੈਕਟ ਹੈ ਉਹ ਲਾਸਟ ਵਿੱਚ ਚਲੇ ਜਾਂਦਾ, you. The party will be joined by you. ਠੀਕ ਹੈ, ਇਸ ਤਰੀਕੇ ਦੇ ਨਾਲ ਸਾਡਾ ਇਹ ਸੈੱਟ ਹੈ ਜਿਹੜਾ ਪੂਰਾ ਹੱਲ ਹੋ ਗਿਆ। ਤੁਸੀਂ ਇਹ ਸੈੱਟ ਨੂੰ ਹੱਲ ਕਰਕੇ ਸਮਝਣ ਦੀ ਵੀ ਕੋਸ਼ਿਸ਼ ਕਰਨੀ ਆ ਤੇ ਫਿਰ ਯਾਦ ਕਰਨ ਦੀ ਵੀ ਕੋਸ਼ਿਸ਼ ਕਰਨੀ ਆ, ਠੀਕ ਹੈ ਨਾ? ਜੇ ਕਈ ਹੋ ਸਕਦਾ ਆ ਕਿ ਤੁਹਾਨੂੰ ਇਹਨਾਂ ਦੇ ਵਿੱਚੋਂ ਹੀ ਕੁਛ ਨਾ ਕੁਛ ਜਿਹੜਾ ਹੈ ਉਹ ਪੇਪਰ ਦੇ ਵਿੱਚ ਆ ਜਾਵੇ, ਜਿਹਦੀ ਕਿ ਬਹੁਤ ਜ਼ਿਆਦਾ ਉਮੀਦ ਹੈਗੀ ਆ, ਜਿਸ ਤਰੀਕੇ ਨਾਲ ਇਹ ਮੈਟਰ ਹੈ ਸਾਨੂੰ ਜਿਹੜਾ ਇਹ ਡਿਪਾਰਟਮੈਂਟ ਵੱਲੋਂ ਹੀ ਸੈਂਡ ਕੀਤਾ ਗਿਆ ਹੈਗਾ ਆ, ਸਪੈਸ਼ਲ ਪੇਪਰਾਂ ਨੂੰ ਹੀ, ਬੋਰਡ ਦੇ ਪੇਪਰਾਂ ਨੂੰ ਹੀ ਧਿਆਨ ਦੇ ਵਿੱਚ ਰੱਖਦੇ ਹੋਏ। ਹੁਣ ਆਹ ਦੇਖੋ, ਹੁਣ ਮੈਂ ਉੱਪਰ ਕਰ ਸਕਿਆ। ਮੈਨੂੰ ਜਲਦੀ ਦੇ ਕੇ ਕਮੈਂਟ ਕਰਕੇ ਦੱਸੋ, ਇਸ ਤੋਂ ਪਹਿਲਾਂ ਕਿ ਮੈਂ ਹੱਲ ਕਰਾਂ, ਕਿ ਇਹ ਕਿਹੜੇ ਸੈਂਟੈਂਸ ਦੀ ਟਾਈਪ ਹੈਗੀ ਆ। ਠੀਕ ਹੈ, ਕਮੈਂਟ ਦੇ ਵਿੱਚ ਦੱਸੋ। ਫਿਰ ਮੈਂ ਤੁਹਾਨੂੰ ਦੱਸਿਆ ਸੀ, ਜਿਹਦੇ ਮਗਰ ਕੀ ਲੱਗਿਆ ਹੋਵੇ, ਆਹ ਚਿੰਨ੍ਹ ਲੱਗਿਆ, ਉਹਨੂੰ ਅਸੀਂ ਕੀ ਬੋਲਦੇ ਹੈਗੇ ਆ? ਤੁਹਾਨੂੰ ਦਿੱਤਾ ਵੀ ਹੋਇਆ, ਦੇਖੋ ਅੱਗੇ ਤੁਹਾਨੂੰ ਅੱਗੇ ਸਪੈਲਿੰਗ ਵੀ ਦਿੱਤੇ ਹੋਏ ਨੇ, ਤੁਸੀਂ ਉੱਥੋਂ ਹੀ ਦੇਖ ਕੇ ਜਿਹੜਾ ਉਹ ਲਿਖ ਸਕਦੇ ਆ। ਇਹਨੂੰ ਅਸੀਂ ਕੀ ਕਹਿੰਦੇ ਆ? ਇੰਟਰੋਗੇਟਿਵ ਸੈਂਟੈਂਸ। ਠੀਕ ਹੈ, ਹੁਣ ਇੱਥੇ ਕੀ ਕਹਿ ਰਿਹਾ? ਪਹਿਲਾਂ ਵੀ ਆਪਾਂ ਨੇ ਚੇਂਜ ਕੀਤਾ, ਇੰਟਰੋਗੇਟਿਵ ਟੂ ਅਸਰਟਿਵ, ਸਧਾਰਨ ਬਣਾਉਣਾ ਹੈ ਪ੍ਰਸ਼ਨਵਾਚਕ ਤੋਂ। Your sister subject ਹੈ, ਅੱਗੇ ਲੱਗ ਗਿਆ। ਠੀਕ ਹੈ, ਸਬਜੈਕਟ ਸਧਾਰਨ ਚ ਅੱਗੇ ਆਂਦਾ, ਹੈਲਪਿੰਗ ਵਰਬ ਫਿਰ ਇਹਦੇ ਬਾਅਦ ਵਿੱਚ ਲੱਗ ਗਿਆ ਇਲ। ਪ੍ਰਸ਼ਨਵਾਚਕ ਚਿੰਨ੍ਹ ਹਟਾ ਕੇ ਅਸੀਂ ਕੀ ਲਗਾਉਣਾ? ਕੱਲਾ ਫੁੱਲ ਸਟਾਪ। ਬਹੁਤ ਸਿੰਪਲ ਹੁੰਦੇ ਆ ਬੱਚਿਓ। ਜੇ ਨੈਗੇਟਿਵ ਬਣਾਉਣਾ ਤਾਂ ਹੈਲਪਿੰਗ ਵਰਬ ਦੇ ਨਾਲ ਨਾਟ ਲਾਉਂਦੇ ਆ, ਜੇ ਪ੍ਰਸ਼ਨਵਾਚਕ ਬਣਾਉਣਾ ਤਾਂ ਹੈਲਪਿੰਗ ਵਰਬ ਨੂੰ ਅੱਗੇ ਲੈ ਕੇ ਜਾਂਦੇ ਆ, ਠੀਕ ਹੈ, ਮਗਰ ਪ੍ਰਸ਼ਨਵਾਚਕ ਚਿੰਨ੍ਹ ਲਗਾਉਂਦੇ ਆ। ਜੇ ਸਧਾਰਨ ਬਣਾਉਣਾ ਤਾਂ ਸਬਜੈਕਟ ਅੱਗੇ ਕਰਕੇ ਅਸੀਂ ਹੈਲਪਿੰਗ ਵਰਬ ਸਬਜੈਕਟ ਤੋਂ ਬਾਅਦ ਲਗਾਉਂਦੇ ਹੈਗੇ ਆ। ਅੱਗੇ ਹੈ choose the noun, part of speech ਆ ਗਈ। ਠੀਕ ਹੈ, ਨਾਊਨ ਮੀਨਸ ਨੇਮਿੰਗ ਥਿੰਗਸ, ਕਿਸੇ ਵੀ ਚੀਜ਼ ਦਾ। ਹੁਣ ਆਹ ਪੰਜਾਬ ਹੈ, ਰਾਜ ਦਾ ਨਾਂ ਹੈ, ਰੈੱਡ ਰੰਗ ਦਾ ਨਾਂ ਹੈ। ਠੀਕ ਹੈ, ਬਾਕੀ ਇਹਦੇ ਵਿੱਚ ਕੀ ਨੇ? ਸਲੋਲੀ ਐਡਵਰਬ ਹੈਗਾ, ਬਿਗ ਸਾਡੇ ਕੋਲ ਕੀ ਹੈ? ਇੱਕ ਐਡਜੈਕਟਿਵ ਹੈ ਤੇ ਹੀ ਸਾਡੇ ਕੋਲ ਆਪਾਂ ਉੱਪਰ ਕਰਿਆ ਪ੍ਰੋਨਾਊਨ ਹੈ ਤੇ ਮਸਟ ਸਾਡੇ ਕੋਲ ਹੈਲਪਿੰਗ ਵਰਬ ਹੈਗਾ। ਤਾਂ ਸਾਡੇ ਇੱਥੇ ਆਨਸਰ ਆ ਗਏ। ਕਹਿੰਦਾ ਨਾਊਨ ਹੈ ਕੱਢਣੇ ਅਸੀਂ ਇੱਥੇ ਵਰਡ ਕੱਢ ਲਾਂਗੇ ਇੱਕ ਪੰਜਾਬ, ਠੀਕ ਹੈ, ਇੱਕ ਜਗ੍ਹਾ ਦਾ ਨਾਮ ਹੈ ਤੇ ਇੱਕ ਰੈੱਡ ਰੰਗ ਦਾ ਨਾਮ ਹੈ। ਤਾਂ ਸਾਡੇ ਦੋਨੋਂ ਹੀ ਕੀ ਹੋ ਗਏ? ਇਹ ਨਾਊਨ ਹੋ ਗਏ। ਪ੍ਰੈਪੋਜੀਸ਼ਨ ਹੈ, ਠੀਕ। ਮੀਨਾ ਵਾਜ਼ ਪਲੇਇੰਗ, ਗਲੀ ਦੇ ਵਿੱਚ, ਆਮ ਤੌਰ ਤੇ ਗਲੀ ਦੇ ਤੁਸੀਂ ਕੀ ਕਰਦੇ ਹੋ? ਵਿੱਚ ਖੇਡਦੇ ਹੋ, ਇਨ ਦਾ ਸਟਰੀਟ। ਠੀਕ ਹੈ। Underline the verb in the following sentence and state whether it is transitive or intransitive. ਹੁਣ ਦੇਖੋ, ਇਹਦੇ ਵਿੱਚ ਦੇ ਪਹਿਲਾਂ ਸਾਨੂੰ ਆਇਆ ਸੀ transitive, should no longer wait, verb ਆ ਪਿਆ ਵੇਟ, ਇਹਦੇ ਪਿੱਛੇ ਆਬਜੈਕਟ ਨਹੀਂ ਹੈਗਾ। That means ਇਹ ਕੀ ਹੈਗਾ ਆ? ਇਨਟ੍ਰਾਂਜ਼ਿਟਿਵ। ਠੀਕ ਹੈ, ਮੈਂ ਤੁਹਾਨੂੰ ਕਿਹਾ ਵੀ ਜਿਹਦੇ ਬੈਕ ਤੇ ਵਰਬ ਦੇ ਬਾਅਦ ਵਿੱਚ ਆਬਜੈਕਟ ਆਂਦਾ ਉਹਨੂੰ ਟ੍ਰਾਂਜ਼ਿਟਿਵ, ਜਿਹਦੇ ਨਹੀਂ ਹੈਗਾ ਉਹਨੂੰ ਇਨਟ੍ਰਾਂਜ਼ਿਟਿਵ ਕਰਨਾ। ਇਹਦੀ ਡਿਟੇਲ ਹੈ, ਠੀਕ ਹੈ। ਕਈ ਵਾਰ ਇੱਕੋ ਹੀ ਵਰਡ ਜਿਹੜਾ ਟ੍ਰਾਂਜ਼ਿਟਿਵ ਵੀ ਹੋ ਸਕਦਾ, ਇਨਟ੍ਰਾਂਜ਼ਿਟਿਵ ਵੀ ਹੋ ਸਕਦਾ, ਪਰ ਤੁਸੀਂ ਜਿਹੜਾ ਸੈਂਟੈਂਸ ਮੁਤਾਬਕ ਦੇਖ ਕੇ ਚੱਲਣਾ ਵੀ ਤੁਹਾਨੂੰ ਜੋ ਸੈਂਟੈਂਸ ਦਿੱਤਾ ਹੋਊਗਾ ਉਹਦੇ ਮੁਤਾਬਕ ਉਹ ਕੀ ਹੈਗਾ ਆ। ਅੱਗੇ ਹੈ ਕੰਪੈਰੀਟਿਵ ਡਿਗਰੀ ਹੈ।
ਤੇ ਸੁਪਰਲੇਟਿਵ ਡਿਗਰੀ, ਠੀਕ ਹੈ। ਇਹ ਕੁਛ ਇੱਕ ਅਲੱਗ ਫਾਰਮ ਦੀ ਤਰ੍ਹਾਂ ਨੇ, ਜਿਸ ਤਰ੍ਹਾਂ ਹੁਣ ਫੈਟ ਹੈ। ਫੈਟ ਤੋਂ ਜਦੋਂ ਅਸੀਂ ਬਣਾਉਂਦੇ ਹਾਂ ਤਾਂ ਜਿਨ੍ਹਾਂ ਦੇ ਵਰਡ ਦੇ ਅੱਗੇ ਵੋਵਲ ਅੱਖਰ ਲੱਗਿਆ ਹੁੰਦਾ, ਉਹਨੂੰ ਡਬਲ ਟੀ, ਉਹਨੂੰ ਡਬਲ ਅੱਖਰ ਬਣਾ ਕੇ ਫੇਰ ਈਆਰ ਲੱਗਦਾ। ਫੈਟ, ਫੈਟਰ, ਫੈਟੈਸਟ, ਲੱਗਣਾ EST ਔਰ ER ਨਾਲ, ਠੀਕ ਹੈ। ਇਹ ਜਿਹੜੀਆਂ ਨੇ ਕੁਛ ਇੱਕ ਅਲੱਗ ਤਰ੍ਹਾਂ ਨਾਲ ਬਣਨ ਵਾਲੀਆਂ ਡਿਗਰੀਜ਼ ਨੇ। ਜਿੱਦਾਂ ਗੁੱਡ ਦਾ ਅਸੀਂ ਕੀ ਬਣਾਉਂਦੇ ਹਾਂ? ਬੈਟਰ ਤੇ ਬੈਸਟ, ਠੀਕ ਹੈ। ਬੈਡ ਦਾ ਹੁਣ ਤੁਸੀਂ ਬੈਡ ਦੀ ਡਿਗਰੀ ਬਣਾ ਕੇ ਮੈਨੂੰ ਜਿਹੜੀ ਆ ਉਹ ਕਮੈਂਟਸ ਦੇ ਵਿੱਚ ਦੱਸੋਗੇ ਕਿ ਅਸੀਂ ਬੈਡ ਦੀ ਡਿਗਰੀ ਕੀ ਬਣਾਉਂਦੇ ਹਾਂ, ਠੀਕ ਹੈ। ਕੰਪੈਰੀਟਿਵ ਤੇ ਸੁਪਰਲੇਟਿਵ। ਬੱਚਿਓ, ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਹੀ ਤੁਹਾਡੀ ਐਕਟਿਵ ਲਰਨਿੰਗ ਹੁੰਦੀ ਆ। ਵੀਡੀਓ ਨੂੰ ਡਿਟੇਲ ਨਾਲ ਦੇਖਿਆ ਕਰੋ ਤੇ ਨਾਲ ਦੀ ਨਾਲ ਕਾਪੀਆਂ ਤੇ ਨੋਟ ਕਰਿਆ ਕਰੋ, ਠੀਕ। ਅੱਗੇ ਹੈ ਫਿਰ ਨਾਨ ਫਾਈਨਾਈਟ, ਠੀਕ। ਨਾਨ ਫਾਈਨਾਈਟ ਦੇ ਵਿੱਚ ਸ਼ੀ ਲਵਸ, ਠੀਕ ਹੈ। ਹੁਣ ਦੇਖੋ, ਇਹਦੇ ਵਿੱਚ ਆਲਰੇਡੀ ਟੂ ਮਿਊਜ਼ਿਕ, ਇੱਕ ਪ੍ਰੈਪੋਜੀਸ਼ਨ ਆਲਰੇਡੀ ਲੱਗੀ ਹੋਈ ਆ, ਤਾਂ ਇਹਦੇ ਵਿੱਚ ਮੈਂ ਕੀ ਕਰੂੰਗਾ? ਆ ਵਰਬ ਦਿੱਤਾ ਹੋਇਆ, ਸਬਜੈਕਟ ਦਿੱਤਾ ਹੋਇਆ, ਇੱਥੇ ਕੀ ਆਣਾ? ਆਬਜੈਕਟ, ਲਿਸਨਿੰਗ ਟੂ ਮਿਊਜ਼ਿਕ, ਠੀਕ ਹੈ। ਜੇਕਰ ਨਾ ਦਿੱਤਾ ਹੁੰਦਾ ਇੱਥੇ ਟੂ ਮਿਊਜ਼ਿਕ, ਤਾਂ ਇੱਥੇ ਟੂ ਲਿਸਨ ਵੀ ਆਪਾਂ ਲਗਾ ਸਕਦੇ ਸੀ, ਯਾਨੀ ਕਿ ਲਿਸਨ ਹੈ ਜਿਹੜਾ ਦੋਨੇ ਤਰੀਕੇ ਨਾਲ ਇਸਤੇਮਾਲ, ਬਟ ਇੱਥੇ ਲਿਸਨਿੰਗ ਹੀ ਲੱਗਣਾ, ਜੀਰੰਡ ਦੀ ਤਰ੍ਹਾਂ ਇਸਤੇਮਾਲ ਹੋਣਾ ਹੈ। ਕਰੈਕਟ ਵਰਬ, ਠੀਕ ਹੈ, ਇਨ ਦਾ ਬਲੈਂਕ ਦਾ ਅਸੈਂਬਲੀ, ਠੀਕ ਹੈ। ਅਸੈਂਬਲੀ ਕੀ ਹੈ? ਕਲੈਕਟਿਵ ਨਾਉਨ ਹੈਗਾ। ਆਪਾਂ ਨਾਉਨ ਦੇ ਵਿੱਚ ਦੇਖਦੇ ਹਾਂ, ਠੀਕ ਹੈ, ਕੀ ਹੋਊਗਾ? ਤਾਂ ਉਹਨੂੰ ਆਪਾਂ ਇੱਕ ਦੀ ਜਗ੍ਹਾ ਹੀ ਇਸਤੇਮਾਲ ਕਰਦੇ ਹਾਂ, is in session. ਚਾਹੇ ਅਸੈਂਬਲੀ 'ਚ ਲੋਕ ਜ਼ਿਆਦਾ ਹੁੰਦੇ ਨੇ, ਪਰ ਉਹ ਕਲੈਕਟਿਵ ਨਾਉਨ ਹੈ, ਇਸ ਕਰਕੇ ਅਸੀਂ ਉਹਦੀ ਜਗ੍ਹਾ ਦੇ ਉੱਤੇ ਇਜ਼ ਹੀ ਇਸਤੇਮਾਲ ਕਰਦੇ ਹੈਗੇ ਹਾਂ। ਅੱਗੇ ਹੈ ਸਿੰਪਲ ਪਾਸਟ ਦੇ ਵਿੱਚ ਚੇਂਜ ਕਰਨਾ ਜਾਂ ਪਾਸਟ ਕੰਟੀਨਿਊ ਦੇ ਵਿੱਚ। ਜਦੋਂ ਸਿੰਪਲ ਪਾਸਟ ਤੇ ਚੇਂਜ ਕਰੀ ਜਾਂਦਾ ਤਾਂ ਅਸੀਂ ਉਹਦੇ ਵਿੱਚ ਵਰਬ ਦੀ ਕੀ ਲਾਉਂਦੇ ਹੁੰਦੇ ਹਾਂ? ਸੈਕਿੰਡ ਫਾਰਮ ਲਾਉਂਦੇ ਹਾਂ। ਪਾਸਟ ਕੰਟੀਨਿਊਸ ਹੈ ਤਾਂ ਵਾਜ਼ ਵਰ ਲਗਾ ਕੇ ਵਰਬ ਦੀ ਫਰਸਟ ਫਾਰਮ ਦਾ ਅਸੀਂ ਇਸਤੇਮਾਲ ਕਰਦੇ ਹੈਗੇ, V1 plus ing, ਠੀਕ ਹੈ। ਸ਼ੀ ਆਲਵੇਜ਼ ਰਿਮੈਂਬਰਡ, ਅਗਰ ਮੈਂ ਇਹਨੂੰ, ਠੀਕ ਹੈ, ਸਿੰਪਲ ਪਾਸਟ ਬਣਾਉਣਾ। ਅਗਰ ਮੈਂ ਇਹਨੂੰ ਬਣਾਉਣਾ ਹੈਗਾ ਪਾਸਟ ਕੰਟੀਨਿਊਸ, ਤਾਂ ਮੈਂ ਕਰੂੰਗਾ ਸ਼ੀ ਆਲਵੇਜ਼, ਠੀਕ ਹੈ, she was always remembering my birthday, ਠੀਕ ਹੈ। ਬਟ ਸਹੀ ਇਹ ਬਣ ਰਿਹਾ ਪਾਸਟ ਦੇ ਨਾਲ ਹੀ, she always remembered my birthday. ਅੱਗੇ ਹੈਗਾ ਡਿਟਰਮੀਨਰਸ ਇਸਤੇਮਾਲ ਕਰਨਾ, ਸਮ ਔਰ ਐਨੀ ਆ ਗਈ। ਮੈਂ ਸਮ ਔਰ ਐਨੀ ਵਾਲਾ ਤੁਹਾਨੂੰ ਬਹੁਤ ਡਿਟੇਲ 'ਚ ਦੱਸ ਚੁੱਕਿਆ, ਮੈਂ ਤਾਂ ਹੀ ਕਹਿੰਦਾ ਵੀਡੀਓ ਦੇਖ ਲਿਓ, ਉੱਥੋਂ ਹੋਰ ਕਲੀਅਰ ਹੋ ਜਾਊਗਾ। ਐਨੀ ਦਾ ਇਸਤੇਮਾਲ ਅਸੀਂ ਕਰਦੇ ਹਾਂ ਜਦੋਂ ਸਾਨੂੰ ਫਿਲਅਪਸ ਦੇ ਅੱਗੇ ਨਾਟ ਲੱਗਿਆ ਹੋਵੇ, ਠੀਕ ਹੈ। ਤੇ ਸਮ ਇੱਕ ਇਸ ਤਰ੍ਹਾਂ ਦਾ ਹੈ ਜਿਹੜਾ ਕਾਊਂਟੇਬਲ ਤੇ ਅਨਕਾਊਂਟੇਬਲ ਦੋਨਾਂ ਦੇ ਨਾਲ ਇਸਤੇਮਾਲ ਹੋ ਜਾਂਦਾ। ਤਾਂ ਇੱਥੇ ਫਿਰ ਇਸ ਕਰਕੇ ਕਿਉਂਕਿ ਸਾਡੇ ਕੋਲ ਨਾਟ ਨਹੀਂ ਲੱਗਿਆ ਹੋਇਆ, ਤਾਂ ਇੱਥੇ ਕੀ ਆਣਾ ਸਾਡੇ ਕੋਲ? Some books for him.
ਜੇ ਪ੍ਰਸ਼ਨਵਾਚਕ ਵਾਕ ਹੁੰਦਾ ਤਾਂ ਵੀ ਅਸੀਂ ਇਹਦੇ 'ਚ ਐਨੀ ਲਾਉਂਦੇ, ਜੇ ਸਧਾਰਨ ਹੋ ਕੇ ਨਾਟ ਲੱਗਿਆ ਹੁੰਦਾ ਤਾਂ ਵੀ ਅਸੀਂ ਉਹਦੇ 'ਚ ਐਨੀ ਆਉਂਦੇ। ਸਮ ਔਰ ਐਨੀ ਨਾਲ ਆਵੇ ਤਾਂ ਇਸ ਚੀਜ਼ ਦਾ ਖਿਆਲ ਰੱਖਣਾ, ਜੇ ਨੈਗੇਟਿਵ ਵਾਕ ਹੈ ਤਾਂ ਉਹਦੇ ਵਿੱਚ ਐਨੀ, ਜੇ ਪ੍ਰਸ਼ਨਵਾਚਕ ਹੈ ਤਾਂ ਉਹਦੇ ਵਿੱਚ ਐਨੀ, ਜੇ ਪ੍ਰਸ਼ਨਵਾਚਕ ਨੈਗੇਟਿਵ ਹੈ ਤਾਂ ਉਹਦੇ ਵਿੱਚ ਸਮ ਲੱਗੂਗਾ, ਠੀਕ ਹੈ। Change the following negative sentence into positive form. ਫਿਰ ਉਹ ਪਹਿਲੀ ਤਰ੍ਹਾਂ ਦਾ ਹੀ ਆ ਗਿਆ, do not ਵਾਲਾ ਆ ਗਿਆ ਤਾਂ do not ਖਤਮ ਕਰ ਦੇਣਾ। Let him go, ਠੀਕ ਹੈ, ਉਸ ਨੂੰ ਜਾਣ ਦਿਓ। ਜੇ ਇੰਪੈਰੇਟਿਵ ਚ ਆਵੇ ਤਾਂ do not ਹੀ ਖਤਮ ਕਰ ਦੇਣਾ, ਜੇ ਸਧਾਰਨ ਵਾਕ ਆਵੇ ਤਾਂ ਇਕੱਲਾ ਨਾਟ ਖਤਮ ਕਰਨਾ ਹੈ। ਅੱਗੇ ਹੈ ਫਿਰ ਉਹੀ ਸਬਜੈਕਟ ਆਬਜੈਕਟ ਵਾਲਾ, ਆ ਦੇਖੋ ਸੇਮ ਉਸੇ ਤਰੀਕੇ ਦੇ ਨਾਲ। ਹੁਣ ਮੈਂ ਪਹਿਲਾਂ ਕੀ ਕਰਨਾ? ਸਬਜੈਕਟ ਜੋ ਆਬਜੈਕਟ ਹੈ ਉਹਨੂੰ ਲੈ ਕੇ ਜਾਣਾ। ਇਹ ਮੀ ਆਬਜੈਕਟਿਵ ਫਾਰਮ 'ਚ ਲੱਗਿਆ, ਮੈਂ ਇਹਦੇ ਲਈ ਆਈ ਲਾਉਂਗਾ। ਪਾਸਟ ਇੰਡੈਫੀਨਿਟ ਟੈਂਸ ਹੈ, ਸੈਕੰਡ ਫਾਰਮ ਲੱਗੀ ਆ, ਇਹਨੂੰ ਚੇਂਜ ਕਰਨ ਲਈ ਵਾਸ ਲੱਗੂਗਾ। ਥਰਡ ਫਾਰਮ ਵੀ ਇਹੀ ਹੁੰਦੀ ਆ, ਵੈਲਕਮਡ ਬਾਈ ਦੇ ਦਾ ਆਬਜੈਕਟਿਵ ਫਾਰਮ ਕੀ ਬਣ ਜਾਣੀ? Them, ਠੀਕ ਹੈ। ਇਹਦੇ ਲਈ ਚੈਨਲ ਦੇ ਉੱਤੇ ਦੋ ਵੀਡੀਓਜ਼ ਪਈਆਂ ਨੇ ਫਸਟ ਵਾਲੀਆਂ, ਤੁਸੀਂ ਪਾਰਟ 1 ਹੈ ਜਿਹੜਾ ਬੱਚੇ ਉਹ ਦੇਖ ਲਿਓ, 8ਵੀਂ ਕਲਾਸ ਲਈ ਉਹੀ ਕਾਫੀ ਹੈਗਾ ਆ, ਠੀਕ ਹੈ ਜੀ। ਹੁਣ ਆਪਾਂ ਲੱਗਦੇ ਹੱਥ ਸੀ ਹੈ ਜਿਹੜਾ ਇਹਨੂੰ ਵੀ ਸੋਲਵ ਕਰ ਦਿੰਦੇ ਆ। ਹੁਣ ਇਹਦੇ ਵਿੱਚ ਦੇਖੋ ਆ ਕਿਹੜਾ ਸਾਈਨ ਆਫ ਐਕਸਕਲੇਮੇਸ਼ਨ ਲੱਗਿਆ ਹੋਇਆ, ਠੀਕ ਹੈ। How wonderful the picture is, ਤਾਂ ਮੈਨੂੰ ਪਤਾ ਲੱਗ ਗਿਆ ਇਹ ਕਿਹੜਾ ਸੈਂਟੈਂਸ ਹੈ, ਐਕਸਕਲੇਮੇਸ਼ਨ ਸੈਂਟੈਂਸ। ਮੇਟਰੀ ਵੀ ਕਹਿ ਸਕਦੇ ਹਾਂ, ਐਕਸਕਲੇਮੇਟਰੀ ਸੈਂਟੈਂਸ, ਠੀਕ ਹੈ ਜੀ। ਅੱਗੇ ਹੈ ਅਸਰਟਿਵ ਜਿਹੜਾ ਹੈ, ਇਹਨੂੰ ਕਾਹਦੇ ਚੇਂਜ ਕਰਨਾ? ਇੰਟਰੋਗੇਟਿਵ ਚ ਕਰਨਾ। ਸਿੰਪਲ ਹੈ, ਹੈਲਪਿੰਗ ਵਰਬ ਆਰ ਹੈ, ਆਰ ਅੱਗੇ ਆ ਜਾਣਾ, ਟੀ ਛੋਟੀ ਪੈ ਜਾਣੀ ਹੁਣ ਦੇ, ਬਾਕੀ ਪ੍ਰੈਜ਼ੈਂਟ, ਠੀਕ ਹੈ, ਟੁਡੇ, ਬਾਅਦ ਵਿੱਚ ਕੀ ਲੱਗ ਜਾਣਾ? ਪ੍ਰਸ਼ਨਵਾਚਕ ਚਿੰਨ੍ਹ ਲੱਗ ਜਾਣਾ। ਕੁਝ ਨਹੀਂ ਕਰਨਾ, ਬਸ ਇੰਨਾ ਕੁ ਕੰਮ ਕਰਨਾ ਹੈਗਾ, ਇਸ ਚੀਜ਼ ਦਾ ਖਿਆਲ ਰੱਖਣਾ ਹੈ। Choose the adjectives. Adjectives ਕੀ ਹੁੰਦੇ ਨੇ ਸਾਡੇ ਕੋਲ? ਵਿਸ਼ੇਸ਼ਣ। ਪੰਜਾਬੀ 'ਚ ਤੁਸੀਂ ਜਾਣਦੇ ਹੋ ਵਿਸ਼ੇਸ਼ਣ ਕੀ ਹੁੰਦਾ ਆ, ਜਿਹੜੇ ਕੁਆਲੀਫਾਈਂਗ ਆ ਨਾਊਨ ਔਰ ਪ੍ਰੋਨਾਊਨ, ਵਿਸ਼ੇਸ਼ਤਾ ਦੱਸਦੇ ਨੇ, ਠੀਕ ਹੈ। ਹੁਣ ਇਹਦੇ ਵਿੱਚ ਸਾਡੇ ਕੋਲ ਕੀ ਆ ਗਿਆ? ਐਕਸਾਈਟਿੰਗ ਹੈ ਜਿਹੜਾ, ਉਹ ਇਕੱਲਾ ਦਾ ਇਕੱਲਾ ਕੀ ਹੈਗਾ? ਇੱਕ ਵਿਸ਼ੇਸ਼ਣ ਹੈਗਾ। ਡੌਗ ਸਾਡੇ ਕੋਲ ਨਾਊਨ ਹੈ, ਮਿਊਜ਼ਿਕ ਸਾਡੇ ਕੋਲ ਜਿਹੜਾ ਹੈ ਉਹ ਨਾਊਨ ਹੈ, ਡਿਲੇ ਵੀ ਸਾਡੇ ਕੋਲ ਨਾਊਨ ਹੈ, ਸ਼ੀ ਸਾਡੇ ਕੋਲ ਕੀ ਹੈਗੀ ਹੈ? ਇੱਕ ਪ੍ਰੋਨਾਊਨ ਹੈਗਾ, ਤੇ ਸੋ ਸਾਡੇ ਕੋਲ ਇੱਕ ਕੀ ਹੈਗੀ ਆ? ਕੰਜੰਕਸ਼ਨ ਹੈਗੀ ਆ। ਤਾਂ ਇਸ ਕਰਕੇ ਇਹ ਸਾਡੇ ਕੋਲ ਐਕਸਾਈਟਿੰਗ ਹੈ ਜਿਹੜਾ ਉਹ ਵਰਡ ਕੀ ਆ? ਇਕੱਲਾ ਐਡਜੈਕਟਿਵ ਹੈ, ਅਸੀਂ ਉਹਨੂੰ ਇੱਥੇ ਲਿਖ ਦਾਂਗੇ। Suitable preposition, she went to the market, ਠੀਕ ਹੈ, ਕਿਹਦੇ ਨਾਲ ਗਈ? ਵਿਦ ਹਰ ਬ੍ਰਦਰ, ਠੀਕ ਹੈ। ਪੰਜਾਬੀ ਵੀ ਬਣਾ ਕੇ ਅਸੀਂ ਟਰਾਂਸਲੇਸ਼ਨ ਦਾ ਇਸਤੇਮਾਲ ਕਰ ਸਕਦੇ ਹੈਗੇ ਆ। ਅੱਗੇ ਹੈਗਾ I opened the box. ਦੇਖੋ ਆ ਸਬਜੈਕਟ ਹੈ, ਆ ਆਬਜੈਕਟ ਹੈ, ਵਰਬ ਹੈ। ਜਿਹਦੇ ਵਿੱਚ ਆਬਜੈਕਟ ਆ ਗਿਆ, ਮੈਂ ਤੁਹਾਨੂੰ ਕਿਹਾ ਉਹ ਕੀ ਹੋਣਾ ਆ? ਟ੍ਰਾਂਜ਼ਿਟਿਵ ਹੋਣਾ ਆ। ਜਿਹਦੇ ਵਿੱਚ ਆਬਜੈਕਟ ਨਹੀਂ ਹੋਊਗਾ ਉਹ ਕੀ ਹੋਊਗਾ? ਇਨਟ੍ਰਾਂਜ਼ਿਟਿਵ ਹੋਊਗਾ। ਡਿਗਰੀ ਆ ਤੁਹਾਨੂੰ ਦੱਸਿਆ ਚੁੱਕਿਆ ਕਿ ਜਦੋਂ ਫਿਲਅਪਸ ਤੋਂ ਬਾਅਦ then ਲੱਗਿਆ ਹੋਇਆ ਤਾਂ ਹਮੇਸ਼ਾ ਹੀ ਅਸੀਂ ਕੀ ਕਰਾਂਗੇ? ਟਾਲ, ਟਾਲਰ ਲਾਵਾਂਗੇ, ਸੈਕੰਡ ਡਿਗਰੀ ਲਾਵਾਂਗੇ। ਜੇ ਫਿਲਅਪਸ ਤੋਂ ਅੱਗੇ ਦਾ ਲੱਗਿਆ ਹੋਇਆ ਤਾਂ ਅਸੀਂ ਥਰਡ ਡਿਗਰੀ ਲਾਵਾਂਗੇ। ਜੇ ਨਾ ਪਿੱਛੇ then ਹੈ, ਨਾ ਅੱਗੇ ਦਾ ਆ, ਤਾਂ ਅਸੀਂ ਫਸਟ ਡਿਗਰੀ ਹੈ ਜਿਹੜਾ ਦਾ ਇਸਤੇਮਾਲ ਕਰਾਂਗੇ, ਜੇ ਸਾਨੂੰ ਖਾਲੀ ਸਥਾਨ ਭਰਨੇ ਨੂੰ ਆਉਂਦੀ ਹੈਗੀ ਆ। Fill in the blank with appropriate non-finite, right, given in the bracket. I want, ਜਦੋਂ ਵਰਬ ਦੇ ਨਾਲ ਇਮੀਡੀਏਟਲੀ ਆਉਂਦਾ ਹੈ ਤਾਂ ਹਮੇਸ਼ਾ ਹੀ to plus V1 ਹੀ ਆਉਂਦਾ ਹੁੰਦਾ ਹੈ ਬੱਚਿਓ, ਆਬਜੈਕਟ ਨਹੀਂ ਹੈਗਾ। I want to drink ਆ ਲਿਖਣਾ ਆ, ਕਈ ਬੱਚੇ ਨਹੀਂ ਲਿਖਦੇ, ਵਰਬ ਦੀ ਫਾਰਮ ਦੇ ਵਿੱਚ ਬਰੈਕਟ ਨੂੰ ਇੱਦਾਂ ਹੀ ਛੱਡ ਦਿੰਦੇ ਨੇ। ਆਨਸਰ ਜਦੋਂ ਪਾਣਾ, ਕੱਲਾ ਟੂ ਨਹੀਂ ਪਾਣਾ, ਟੂ ਡਰਿੰਕ ਪਾਣਾ ਆ, ਠੀਕ ਹੈ। Select the correct verb from the bracket to fill the blank. The tallest of these. ਹੁਣ ਆ ਦੇਖੋ, ਇਹਦੇ ਵਿੱਚ one of ਦਾ ਆ ਗਿਆ ਜਾਂ of these ਆ ਗਿਆ, ਠੀਕ ਹੈ। Of these we means same, ਸਾਰਿਆਂ ਵਿੱਚੋਂ ਇੱਕ, ਠੀਕ ਹੈ। ਤਾਂ ਇੱਥੇ ਜਦੋਂ ਸਾਡੇ ਕੋਲ ਇੱਕ ਦੀ ਗੱਲ ਹੁੰਦੀ ਆ, ਤਾਂ ਅਸੀਂ ਜਦੋਂ ਸਿੰਗੂਲਰ ਹੁੰਦਾ ਪ੍ਰੈਜ਼ੈਂਟ ਇੰਡੈਫੀਨਿਟ ਦੇ ਵਿੱਚ, ਤਾਂ ਅਸੀਂ ਉੱਥੇ ਵਰਬ ਦੇ ਨਾਲ S E S ਲਗਾਉਂਦੇ ਹੈਗੇ ਆ, ਠੀਕ ਹੈ। ਜਦੋਂ ਸਾਡੇ ਕੋਲ ਜਿਹੜਾ ਸਬਜੈਕਟ ਹੈ ਉਹ ਸ਼ੀ ਹੈ, ਹੀ ਹੈ ਜਾਂ ਇਟ ਹੈ, ਤਾਂ ਇਹਦੇ ਨਾਲ ਅਸੀਂ V1 plus S ਔਰ ES ਦਾ ਇਸਤੇਮਾਲ ਕਰਦੇ ਹੁੰਦੇ ਹਾਂ, ਤੇ ਇਸ ਕਰਕੇ ਉਰੇ ਲਿਵਸ ਲੱਗ ਗਿਆ। ਅੱਗੇ ਹੈ ਪ੍ਰੈਜ਼ੈਂਟ ਪਰਫੈਕਟ। ਪ੍ਰੈਜ਼ੈਂਟ ਪਰਫੈਕਟ ਦੇ ਵਿੱਚ ਅਸੀਂ ਕੀ ਕਰਦੇ ਹਾਂ? ਹੈਜ਼ ਦਾ ਇਸਤੇਮਾਲ ਕਰਦੇ ਹਾਂ ਸਿੰਗੂਲਰ ਨਾਲ, have ਦਾ ਇਸਤੇਮਾਲ ਕਰਦੇ ਹਾਂ ਪਲੂਰਲ ਨਾਲ ਤੇ ਆਈ ਨਾਲ, ਤੇ ਵਰਬ ਦੀ ਕਿਹੜੀ ਫਾਰਮ ਲਾਉਂਦੇ ਹਾਂ ਅਸੀਂ? ਥਰਡ ਲਗਾਉਂਦੇ ਹਾਂ। ਤਾਂ ਇੱਥੇ ਹੈ ਹੀ, ਹੀ ਦੇ ਨਾਲ ਕੀ ਲੱਗਣਾ? ਹੈਜ਼, ਨਾਟ, ਨਾਟ ਦਾ ਨਾਟ ਹੀ ਰਹਿਣਾ, do the third farm ਲੱਗਣੀ ਆ ਡਨ his work. ਅੱਗੇ ਹੈ ਡਿਟਰਮੀਨਰ, ਠੀਕ ਹੈ। Look out of the window for, same ਉਹੀ ਆ ਗਿਆ, a minute. Change the following negative sentence into positive. ਹੁਣ ਆ ਦੇਖੋ, ਆ ਜਿਸ ਤਰ੍ਹਾਂ ਆ ਗਿਆ, ਜੇ ਇੰਪੈਰੇਟਿਵ ਦੇ ਵਿੱਚ ਸਾਨੂੰ ਪ੍ਰੈਜ਼ੈਂਟ ਇੰਡੈਫੀਨਿਟ ਦੇ ਵਿੱਚੋਂ ਜਾਂ ਪਾਸਟ ਇੰਡੈਫੀਨਿਟ ਚੋਂ ਆਉਣਾ, ਤਾਂ ਉਹਦੇ ਵਿੱਚ ਅਸੀਂ ਹੈਲਪਿੰਗ ਵਰਬ ਲਾਉਂਦੇ ਹਾਂ do not ਔਰ ਡਸ ਨਾਟ ਜਾਂ did not. ਇਹਦੇ ਵਿੱਚ ਵੀ ਅਸੀਂ do not ਸਾਰਾ ਹੀ ਖਤਮ ਕਰਾਂਗੇ, ਇਕੱਲਾ ਨਾਟ ਨਹੀਂ ਖਤਮ ਕਰਾਂਗੇ। ਜੇ continuous is, am, are, was, were, has, have ਨਾਲ ਲਾਉਂਦੇ ਹਾਂ, ਤਾਂ ਉੱਥੇ ਇਕੱਲਾ ਅਸੀਂ ਨਾਟ ਖਤਮ ਕਰਦੇ ਹਾਂ। ਜਦ ਵੀ ਕਿਤੇ do not ਜਾਂ did not ਆਵੇ, ਚਾਹੇ ਇੰਪੈਰੇਟਿਵ 'ਚ ਚਾਹੇ ਸਧਾਰਨ ਦੇ ਵਿੱਚ, ਉੱਥੇ ਅਸੀਂ ਸਾਰੇ ਨੂੰ ਖਤਮ ਕਰਨਾ ਹੈ। ਤਾਂ ਇੱਥੇ ਹੁੰਦਾ I speak the truth, ਠੀਕ ਹੈ, ਫੁੱਲ ਸਟਾਪ, ਰਾਈਟ। ਫਿਰ ਚੇਂਜ ਦਾ ਵੌਇਸ, ਸੇਮ ਉਹੀ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਠੀਕ ਹੈ। ਹੁਣ ਇਹਦੇ ਵਿੱਚ ਕੀ ਆ? ਆਹ ਹੈ ਦਾ ਪਾਰਟੀ, ਦਾ ਪਾਰਟੀ ਅੱਗੇ ਆ ਜਾਣਾ, ਯੂ ਪਿੱਛੇ ਚਲੇ ਜਾਣਾ। ਵਰਬ ਦੀ ਕਿਹੜੀ ਫਾਰਮ ਲਾਣੀ ਆ ਅਸੀਂ? ਥਰਡ ਲਾਣੀ ਆ। ਜੇ ਹੈਲਪਿੰਗ ਵਰਬ ਮੋਡਲ 'ਚ ਕੋਈ ਲੱਗਿਆ ਹੈ, will shall 'ਚ ਲੱਗਿਆ, ਤਾਂ ਇਹਦੇ ਨਾਲ ਕੀ ਲਾਣਾ? ਸਿਰਫ ਬੀ ਲਾਣਾ ਆ, ਠੀਕ ਹੈ। ਹੁਣ ਆ ਦਾ ਪਾਰਟੀ ਹੈ, ਅੱਗੇ ਆ ਗਿਆ ਦਾ ਪਾਰਟੀ, will ਹੀ ਲੱਗਣਾ ਇਹਦੇ ਨਾਲ। ਇਹਦੇ ਨਾਲ ਕੀ ਲਗਾ ਦੇਣਾ? ਬੀ। ਵਰਬ ਦੀ ਫਾਰਮ ਹਮੇਸ਼ਾ ਹੀ ਕਿਹੜੀ ਲਾਣੀ ਆ? ਥਰਡ ਲਗਾਣੀ ਆ, ਜੁਆਇਨਡ।
By you. ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਸਾਡੀ ਇਹ ਐਕਸਰਸਾਈਜ਼ਸ 3 ਨੇ do as directed ਦੀਆਂ ਜਿਹੜੀਆਂ ਉਹ ਕੰਪਲੀਟ ਹੁੰਦੀਆਂ ਨੇ। ਉਮੀਦ ਕਰਦਾ ਹਾਂ ਤੁਹਾਨੂੰ ਇਹ ਸਾਰੀਆਂ ਸਮਝ ਆਈਆਂ ਹੋਣਗੀਆਂ। ਠੀਕ ਹੈ। ਇਹ 12 ਨੰਬਰ ਬੱਚਿਓ ਬੜੀ ਡਿਟੇਲ ਦੇ ਨੇ ਤੇ ਤੁਹਾਨੂੰ 5 ਨੰਬਰ ਆ ਜਿਹੜੇ ਡਾਇਲੌਗ ਵਾਲੇ ਪੈਰੇ ਦੇ, 17 ਨੰਬਰ ਨੇ। ਠੀਕ ਹੈ। ਇਹ ਜਦੋਂ ਤੁਹਾਨੂੰ ਆ ਜਾਂਦੇ ਆ ਤਾਂ ਤੁਹਾਡੀ ਪਰਸੈਂਟੇਜ ਜਿਹੜੀ ਆ ਉਹ ਅਬਵ 60 70% ਵੱਲ ਨੂੰ ਜਾਣ ਲੱਗ ਪੈਂਦੀ ਹੈ। ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਊਗੀ ਤੇ ਇਹਨੂੰ ਸਾਰਿਆਂ ਨੂੰ ਕਾਪੀਆਂ ਤੇ ਨੋਟ ਕਰਕੇ ਲਿਖ ਲੈਣਾ, ਤੁਹਾਡੇ ਪੇਪਰ ਲਈ ਇਹ ਬਹੁਤ ਹੀ ਫਾਇਦੇਮੰਦ ਹੋਣਗੇ। ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you, have a nice day. ਖੂਬ ਮਿਹਨਤ ਕਰੋ ਕਿਉਂਕਿ ਤੁਹਾਡਾ ਪਹਿਲਾ ਪੇਪਰ ਹੈ ਜਿਹੜਾ 19 ਤਰੀਕ ਨੂੰ, ਉਹੀ ਕਿਹੜਾ ਹੈਗਾ ਆ? ਇੰਗਲਿਸ਼ ਦਾ ਹੈਗਾ ਆ। ਠੀਕ ਹੈ ਜੀ। Okay, bye, take care.